ਹੁਣ ਤੱਕ ਅਸੀਂ ਚੌਦਾਂ ਹਜ਼ਾਰ ਪੰਜ ਸੌ ਤੋਂ ਵੱਧ ਰੁੱਖ ਲਗਾ ਚੁੱਕੇ ਹਾਂ, ਮਤਲਬ ਪਿਛਲੇ ਸੱਤ ਸਾਲ ਤੋਂ ਲਗਾਤਾਰ ਅਸੀਂ ਲਗਾ ਰਹੇ ਹਾਂਗੇ। ਮਤਲਬ ਸੰਭਾਲ ਜ਼ਰੂਰੀ ਹੈ, ਆਪਾਂ ਐ ਨਾ ਦੇਖੀਏ ਕਿ ਨਵੇਂ ਲਾਈ ਜਾਓ, ਪਿਛਲਿਆਂ ਨੂੰ ਪਾਣੀ ਨਾ ਪਾਈ। ਤਾਂ ਸਾਡਾ ਮੇਨ ਮਕਸਦ ਹੁੰਦਾ ਕਿ ਆਪਾਂ ਜਿੱਥੇ ਲਾਈਏ ਬੂਟਾ, ਉਸ ਨੂੰ ਪਹਿਲਾਂ ਵਾਲੇ ਨੂੰ ਪਾਣੀ ਪਾ ਕੇ ਉਹਨੂੰ ਦਰਖਤ ਬਣਾਉਣਾ। ਮੈਂ ਇੱਕ ਬਿਜ਼ਨਸਮੈਨ ਹਾਂ, ਮੇਰੇ ਕੋਲੇ ਵੈਸੇ ਆਪਣੇ ਬਿਜ਼ਨਸ 'ਚੋਂ ਟਾਈਮ ਨਹੀਂ ਹੁੰਦਾ। ਹਰ ਸੰਡੇ ਸਵੇਰੇ ਮੈਂ ਦੋ ਘੰਟੇ ਕੱਢਦਾ, ਇਨਵਾਇਰਮੈਂਟ ਨੂੰ ਬਚਾਉਣ ਦਾ ਮਿਸ਼ਨ ਹੈ ਜੀ ਆਪਣਾ ਇਹ। ਜਦੋਂ ਨੈਸ਼ਨਲ ਹਾਈਵੇ ਬਣਿਆ ਆਪਣਾ ਬਠਿੰਡਾ ਟੂ ਮਤਲਬ ਚੰਡੀਗੜ੍ਹ ਨੈਸ਼ਨਲ ਹਾਈਵੇ ਬਣਿਆ ਨਾ, ਉਦੋਂ ਦਰਖਤ ਬਹੁਤ ਜ਼ਿਆਦਾ ਕੱਟਿਆ ਗਿਆ ਸੀਗਾ, ਪਰ ਉਸ ਤੋਂ ਬਾਅਦ ਲੱਗਿਆ ਬਹੁਤ ਘੱਟ। ਜਿੰਨੇ ਪੱਟੇ ਗਏ ਮਤਲਬ ਉਸ ਉਹਦੀ ਆਪਾਂ ਰੇਸ਼ੋ ਦੇਖੀਏ ਤਾਂ ਦਸ ਪਰਸੈਂਟ ਵੀ ਨਹੀਂ ਲੱਗੇ। ਮੈਂ ਖਾਸ ਕਰ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਚੱਲਦਾ ਤਾਂ ਕਿ ਉਹ ਮੋਟੀਵੇਟ ਹੋਣ, ਵੱਡੇ ਹੋ ਕੇ ਕਿਸੇ ਵੀ ਸੈਕਟਰ ਦੇ ਵਿੱਚ ਜਾਣ, ਪਲਾਂਟੇਸ਼ਨ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਕੇ ਚੱਲਣ।
ਜਦੋਂ ਵੀ ਕਿਸੇ ਵੀ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਉਹ ਸਰਕਾਰ ਮੌਕੇ ਕਹਿੰਦੇ ਨੇ ਕਿ ਇੱਕ ਕਰੋੜ ਬੂਟਾ ਲਾਉਣ ਦਾ ਟੀਚਾ, ਪਰ ਜੇ ਗਰਾਊਂਡ ਜ਼ੀਰੋ ਤੋਂ ਗੱਲ ਕਰਦੇ ਹਾਂ ਤਾਂ ਇੱਕ ਕਰੋੜ ਤੋਂ ਇਹ ਲੱਗਦਾ ਵੀ ਪੰਜ ਸੱਤ ਹਜ਼ਾਰ ਹੀ ਬਚਦੇ ਨੇ, ਬਾਕੀ ਤਾਂ ਗੱਲਾਂ ਵੈਸੇ ਹੀ ਰਹਿ ਜਾਂਦੀਆਂ ਨੇ, ਕਿਉਂਕਿ ਕੋਈ ਸੁੱਕ ਗਿਆ, ਕੋਈ ਖਤਮ ਹੋ ਗਿਆ, ਕਿਸੇ ਨੂੰ ਡੰਗਰ ਖਾ ਗਏ, ਕਿਸੇ ਨੂੰ ਕੁਛ ਹੋ ਗਿਆ, ਐਵੇਂ ਦਾ ਚੱਲਦਾ ਕੰਮ।
ਜੋ ਮੇਨ ਗੱਲ ਉਹ ਇਹ ਆ ਵੀ ਆਪਾਂ ਕੋਈ ਕੰਮ ਆਪਣੇ ਆਪਣੇ ਸਕੀਮ ਬਣਾਈ ਆ ਕਿਸੇ ਕੰਮ ਦੀ, ਮੇਰੇ ਕਹਿਣ ਦਾ ਮਤਲਬ ਇਹ ਵੀ ਕਿ ਉਸ ਦੇ ਵਿੱਚ ਆਪਾਂ ਪੂਰਾ ਫੋਕਸ ਕਰੋ, ਉਸ ਨੂੰ ਆਪਾਂ ਕਾਗਜ਼ਾਂ ਤੱਕ ਸੀਮਤ ਨਾ ਰੱਖੋ। ਮਨੁੱਖ ਨੇ ਆਪਣੇ ਲਾਲਚ ਵਾਸਤੇ ਜੋ ਟੈਂਪਰੇਚਰ ਸੀਗਾ ਹੁਣ ਸੰਤਾਲੀ ਡਿਗਰੀ ਦੇ ਲਗਭਗ ਪਹੁੰਚਾਤਾ, ਅਗਰ ਇਹ ਪੰਜਾਹ ਹੋ ਗਿਆ ਤਾਂ ਪੰਜਾਹ ਤੋਂ ਉੱਪਰ ਜੀਵਨ ਨਹੀਂ ਹੈਗਾ। ਇਸ ਕਰਕੇ ਆਪਾਂ ਨੇ ਇਹ ਟੈਂਪਰੇਚਰ ਘਟਾਉਣਾ ਵਧਾਉਣਾ ਨਹੀਂ ਹੈਗਾ, ਇਸ ਇਸ ਨੂੰ ਘਟਾਉਣਾ ਹੈਗਾ। ਅੱਜ ਪੂਰੇ ਭਾਰਤ ਵਿੱਚ ਪੰਜ ਅਰਬ ਰੁੱਖਾਂ ਦੀ ਲੋੜ ਹੈ, ਹਰ ਬੰਦੇ ਨੂੰ ਦੋ ਰੁੱਖ ਮਤਲਬ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਬਹੁਤਾ ਇਹ ਵੀ ਕਿਹਾ ਜਾਂਦਾ ਕਿ ਹਾਂ ਮਹੀਨਾ ਦੋ ਮਹੀਨੇ ਰੁੱਖ ਲਗਾਉਂਦੇ ਨੇ ਜ਼ਿਆਦਾ, ਜਿਵੇਂ ਜੂਨ ਜੁਲਾਈ ਹੋ ਗਿਆ, ਅਗਸਤ ਹੋ ਗਿਆ। ਤੁਸੀਂ ਫਿਰ ਸਾਰਾ ਸਾਲ ਮੁਹਿੰਮ ਚੱਲਦੀ ਹੈ ਸਰਦੀਆਂ 'ਚ, ਗਰਮੀਆਂ 'ਚ ਤੁਹਾਡੇ ਵੱਲੋਂ?
ਦੇਖੋ ਜੀ, ਆਪਾਂ ਆਕਸੀਜਨ ਸਾਰਾ ਸਾਲ ਲੈਂਦੇ ਹੈਗੇ। ਕੋਈ ਵੀ ਮਤਲਬ ਮੈਂ ਤਾਂ ਇਹ ਵੀ ਕਹਿੰਦਾ ਕਿ ਆਪਾਂ ਵਾਤਾਵਰਨ ਦਿਵਸ ਇਕੱਲੇ ਵਾਤਾਵਰਨ ਦਿਵਸ ਵਾਲੇ ਦਿਨ ਨਾ ਮਨਾਈਏ, ਰੋਜ਼ ਵਾਤਾਵਰਨ ਦਿਵਸ ਮਨਾਓ। ਹਰ ਬੰਦੇ ਨੂੰ ਇਹੀ ਕਹਿਣਾ ਘਰ ਘਰ ਏ ਸੀ ਹੋ ਰਿਹਾ ਹੈਗਾ। ਅਗਰ ਆਪਾਂ ਏ ਸੀ ਤਾਂ ਉੱਪਰ ਚਾਲੀ ਪੰਜਾਹ ਹਜ਼ਾਰ ਰੁਪਏ ਖਰਚ ਦਿੰਦੇ ਹਾਂ, ਬੂਟੇ ਦੇ ਉੱਪਰ ਚਾਲੀ ਰੁਪਏ ਨਹੀਂ ਖਰਚਦੇ। ਅਗਰ ਮੈਂ ਤਾਂ ਇਹ ਵੀ ਕਹਿੰਦਾ ਵੀ ਏ ਸੀ ਲਾਉਂਦੇ ਹੋ ਤਾਂ ਨਾਲ ਇੱਕ ਤੁਸੀਂ ਦੋ ਰੁੱਖ ਵੀ ਲਾਓ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਨੂੰ ਵੀ ਕਹਿ ਰਹੀ ਹੈ, ਸੀਐਮ ਭਗਵੰਤ ਮਾਨ, ਕਿ ਹਰਿਆਵਲ ਲਹਿਰ ਚਲਾਓ, ਜਾਣੀ ਕਿ ਹਰੇ ਭਰੇ ਆਲਾ ਦੁਆਲਾ ਆਪਣਾ ਹਰਿਆ ਭਰਿਆ ਕਰਨ ਲਈ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਨੇ, ਕਿਉਂਕਿ ਪਿਛਲੇ ਦਿਨ ਸੀਐਮ ਭਗਵੰਤ ਸਿੰਘ ਮਾਨ ਨੇ ਅਪੀਲ ਕੀਤੀ ਕਿਸਾਨਾਂ ਨੂੰ ਕਿ ਕਿਸਾਨ ਆਪਣੀਆਂ ਮੋਟਰਾਂ ਤੇ ਵੱਧ ਤੋਂ ਵੱਧ ਪੌਦੇ ਲਾਉਣ ਤਾਂ ਕਿ ਪੰਜਾਬ ਨੂੰ ਹਰਿਆ ਭਰਿਆ ਬਣਾਇਆ ਜਾਵੇ, ਪੰਜਾਬ ਦਾ ਵਾਤਾਵਰਨ ਸ਼ੁੱਧ ਕੀਤਾ ਜਾਵੇ। ਸੋ ਇਸ ਵਿਸ਼ੇ ਤੇ ਗੱਲਬਾਤ ਵੀ ਕਰਾਂਗੇ ਅਤੇ ਤੁਹਾਨੂੰ ਅਜਿਹੇ ਨੌਜਵਾਨ ਨੂੰ ਮਿਲਾਵਾਂਗੇ ਜੋ ਨੌਜਵਾਨ ਹਰਿਆ ਭਰਿਆ ਰੱਖਣ ਨੂੰ ਆਪਣੇ ਆਲੇ ਦੁਆਲੇ ਲਗਾਤਾਰ ਬੂਟੇ ਲਾਉਂਦਾ, ਪੌਦੇ ਲਾਉਂਦਾ। ਬਹੁਤ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਉਹ ਐਤਵਾਰ ਨੂੰ ਛੁੱਟੀ ਵਾਲੇ ਦਿਨ ਟਾਈਮ ਕੱਢਦਾ ਤੇ ਸਾਰੀਆਂ ਸਰਕਾਰੀ ਜਗ੍ਹਾਵਾਂ ਤੇ ਸੀਐਮ ਭਗਵੰਤ ਮਾਨ ਦੇ ਜ਼ਿਲ੍ਹਾ ਸੰਗਰੂਰ ਚ ਭਵਾਨੀਗੜ੍ਹ ਤੋਂ ਨੌਜਵਾਨ ਆ, ਸੋ ਉਹਨਾਂ ਨੂੰ ਮਿਲਾਵਾਂਗੇ। ਤਸਵੀਰਾਂ ਵੀ ਦਿਖਾਉਂਦੇ ਆ ਤੁਹਾਨੂੰ ਕਿ ਨੌਜਵਾਨ ਮਨਦੀਪ ਬਾਂਸਲ ਨੇ ਜੋ ਪਹਿਲਾਂ ਪੌਦੇ ਲਗਾਉਂਦੇ ਨੇ, ਪੌਦੇ ਲਗਾ ਕੇ ਉਹਨਾਂ ਦੀ ਦੇਖ ਰੇਖ ਪੂਰੀ ਕਰਦੇ ਨੇ ਕਿ ਅਸੀਂ ਆਪਣੇ ਬੱਚਿਆਂ ਵਾਂਗੂ ਇਹ ਪੌਦੇ ਪਾਲਦੇ ਹਾਂ। ਜੇ ਸਟੇਡੀਅਮ ਦੀ ਗੱਲ ਕਰੀਏ, ਇਸ ਸਟੇਡੀਅਮ 'ਚ ਅਸੀਂ ਮੌਜੂਦ ਹਾਂ ਜਿੱਥੇ ਬਹੁਤ ਵੱਡੀ ਗਿਣਤੀ 'ਚ ਦਰਖਤ ਲੱਗੇ ਹੋਏ ਨੇ, ਪੌਦੇ ਲੱਗੇ ਹੋਏ ਨੇ। ਉਹ ਜ਼ਿਆਦਾਤਰ ਪੌਦੇ ਮਨਦੀਪ ਬਾਂਸਲ ਨੇ ਲਗਾਏ ਨੇ। ਸੋ ਨੌਜਵਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ ਮਨਦੀਪ ਜੀ, ਸਵਾਗਤ ਹੈ ਤੁਹਾਡਾ Central Punjab TV ਤੇ।
ਬਹੁਤ ਧੰਨਵਾਦ ਕਰਦਾ ਜੀ ਮੈਂ Central Punjab TV ਦਾ ਕਿ ਤੁਸੀਂ ਮਤਲਬ ਜੋ ਸੋਸ਼ਲ ਸਰਵਿਸ ਚੱਲ ਰਹੀ ਹੈ ਇਸ ਨੂੰ ਲੋਕਾਂ ਦੇ ਰੂਬਰੂ ਕੀਤਾ ਹੈਗਾ।
ਬਿਲਕੁਲ ਮਨਦੀਪ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਇੱਥੇ ਦੇਖ ਰੇਖ ਕਰ ਰਹੇ ਹੋ, ਇਹ ਪੌਦੇ ਲਗਾਇਆਂ ਨੂੰ ਕਿੰਨੇ ਦਿਨ ਹੋਏ ਨੇ ਜੀ?
ਇਹ ਮਤਲਬ ਕੋਈ ਮਹੀਨਾ ਪਹਿਲਾਂ ਲਗਾਏ ਨੇ, ਲਗਾਤਾਰ ਚੱਲਦੀ ਰਹਿੰਦੀ ਹੈ ਨਾ ਡਰਾਈਵ ਜੀ। ਮਤਲਬ ਹਰ ਐਤਵਾਰ ਅਸੀਂ ਸੰਡੇ ਦੋ ਘੰਟੇ ਇੱਧਰ ਲਗਾਉਣੇ ਆ ਪੰਜ ਵਜੇ ਤੋਂ ਸਾਢੇ ਸੱਤ ਵਜੇ ਤੱਕ। ਜਿੱਥੇ ਸਾਨੂੰ ਜਗ੍ਹਾ ਪੋਸੀਬਲ ਲੱਗਦੀ ਹੈ ਕਿ ਇੱਥੇ ਬੂਟਾ ਚੱਲ ਸਕਦਾ ਤਾਂ ਉੱਥੇ ਅਸੀਂ ਛੋਟੇ ਬੂਟੇ ਮਤਲਬ ਨਵੇਂ ਲਗਾਉਣੇ ਆ, ਅਤੇ ਜੇ ਪਹਿਲਾਂ ਲੱਗੇ ਹੋਏ ਨੇ ਉਹਨਾਂ ਨੂੰ ਅਸੀਂ ਪਾਣੀ ਪਾਉਣੇ ਆਗੇ।
ਠੀਕ ਹੈ,
ਮਤਲਬ ਸੰਭਾਲ ਜ਼ਰੂਰੀ ਹੈ, ਆਪਾਂ ਐਂ ਨਾ ਦੇਖੀਏ ਕਿ ਨਵੇਂ ਲਾਈ ਜਾਓ, ਪਿਛਲਿਆਂ ਨੂੰ ਪਾਣੀ ਨਾ ਪਾਈ। ਤਾਂ ਸਾਡਾ ਮੇਨ ਮਕਸਦ ਹੁੰਦਾ ਕਿ ਆਪਾਂ ਜਿੱਥੇ ਲਾਈਏ ਬੂਟਾ ਉਸਨੂੰ ਪਹਿਲਾਂ ਵਾਲੇ ਨੂੰ ਪਾਣੀ ਪਾ ਕੇ ਉਹਨੂੰ ਦਰਖਤ ਬਣਾਉਣਾ ਅਤੇ ਜਿਸ ਦਾ ਕਿ ਸ਼ਹਿਰ ਨੂੰ ਫਾਇਦਾ ਹੋਵੇ, ਆਪਣੀ ਸੁਸਾਇਟੀ ਨੂੰ ਫਾਇਦਾ ਹੋਵੇ।
ਠੀਕ ਹੈ। ਹੁਣ ਤੱਕ ਤੁਸੀਂ ਕਿੰਨੇ ਕੁ ਬੂਟੇ ਲਗਾ ਚੁੱਕੇ ਹੋ ਜਿਹੜੇ ਵੱਡੇ ਵੱਡੇ ਵੀ ਹੋ ਗਏ, ਪਲ ਚੁੱਕੇ ਨੇ? ਇਹ ਨਹੀਂ ਵੀ ਉੱਥੇ ਬੂਟਾ ਲਾਤਾ ਜੀ, ਉਹ ਹਫ਼ਤੇ ਦਸ ਦਿਨ ਬਾਅਦ ਸੁੱਕ ਗਿਆ, ਖਤਮ ਹੋ ਗਿਆ।
ਹੁਣ ਤੱਕ ਅਸੀਂ ਚੌਦਾਂ ਹਜ਼ਾਰ ਪੰਜ ਸੌ ਤੋਂ ਵੱਧ ਰੁੱਖ ਲਗਾ ਚੁੱਕੇ ਹਾਂ। ਮਤਲਬ ਪਿਛਲੇ ਸੱਤ ਸਾਲ ਤੋਂ ਲਗਾਤਾਰ ਅਸੀਂ ਲਗਾ ਰਹੇ ਹਾਂਗੇ। ਮੈਂ ਇੱਕ ਬਿਜ਼ਨਸਮੈਨ ਹਾਂ, ਮੇਰੇ ਕੋਲੇ ਵੈਸੇ ਆਪਣੇ ਬਿਜ਼ਨਸ 'ਚੋਂ ਟਾਈਮ ਨਹੀਂ ਹੁੰਦਾ। ਹਰ ਸੰਡੇ ਸਵੇਰੇ ਮੈਂ ਦੋ ਘੰਟੇ ਕੱਢਦਾ। ਇਨਵਾਇਰਮੈਂਟ ਨੂੰ ਬਚਾਉਣ ਦਾ ਮਿਸ਼ਨ ਹੈ ਜੀ ਆਪਣਾ ਇਹ, ਕਿ ਵਾਤਾਵਰਨ ਨੂੰ ਬਚਾਉਣ ਲਈ ਪਿਛਲੇ ਮਤਲਬ ਸੱਤ ਸਾਲ ਤੋਂ ਲਗਾਤਾਰ ਹਰ ਐਤਵਾਰ ਸਵੇਰੇ ਅਸੀਂ ਦੋ ਘੰਟੇ ਇਹ ਰੁੱਖ ਲਗਾਉਣ 'ਤੇ ਲ ਸੇਵਾ ਦੇ ਵਿੱਚ ਲਗਾਉਣੇ ਆਪਣਾ ਸਮਾਂ। ਹੁਣ ਤੱਕ ਅਸੀਂ ਚੌਦਾਂ ਹਜ਼ਾਰ ਪੰਜ ਸੌ ਤੋਂ ਵੱਧ ਰੁੱਖ ਲਗਾ ਮਤਲਬ ਛੋਟੇ ਪੌਦੇ ਲਗਾਏ ਨੇ, ਜਿਹਦੇ ਵਿੱਚੋਂ ਜਿਵੇਂ ਵਾਰ-ਵਾਰ ਪਾਣੀ ਪਾਉਣੇ ਅਸੀਂ, ਕੋਈ ਸੁੱਕ ਗਿਆ ਨਵਾਂ ਲਾਉਣੇ ਆ, ਜਾਂ ਕਿਤੇ ਮਤਲਬ ਜਿੱਥੇ ਸਾਨੂੰ ਲੱਗਦਾ ਹੈਗਾ ਪਾਣੀ ਪਾਉਣੇ ਵਾਰ-ਵਾਰ, ਉਹਦੇ ਵਿੱਚੋਂ ਦਸ ਹਜ਼ਾਰ ਤੋਂ ਵੱਧ ਦਰਖਤ ਬਣ ਰਹੇ ਨੇ ਜੋ ਕਿ ਸ਼ਹਿਰ ਨੂੰ ਆਕਸੀਜਨ ਦੇ ਰਹੇ ਨੇ, ਜਿਨ੍ਹਾਂ 'ਤੇ ਹਜ਼ਾਰੀ ਪੰਛੀਆਂ ਦੇ ਘਰ ਬਣ ਚੁੱਕੇ ਨੇ।
ਠੀਕ ਹੈ, ਤੁਹਾਡੀ ਟੀਮ ਆ ਫਿਰ ਤੁਹਾਡੇ ਨਾਲ ਹੋਰ ਵੀ ਨੌਜਵਾਨ ਨੇ ਜਾਂ ਤੁਸੀਂ ਇਕੱਲੇ ਹੋ ਜਾਂ ਤੁਹਾਡੇ ਨਾਲ ਹੁੰਦੇ ਨੇ?
ਹਾਂਜੀ, ਮੇਰੇ ਨਾਲ ਮਤਲਬ ਮੇਰਾ ਖੁੱਲ੍ਹਾ ਇਨਵੀਟੇਸ਼ਨ ਹੈ ਵੀ ਕੋਈ ਵੀ ਆ ਕੇ ਨੌਜਵਾਨ ਨਾਲ ਮਤਲਬ ਸੇਵਾ ਕਰਵਾ ਸਕਦਾ ਹੈਗਾ। ਮੇਰੇ ਨਾਲ ਛੋਟੇ, ਮੈਂ ਖਾਸ ਕਰ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਚੱਲਦਾ ਤਾਂ ਕਿ ਉਹ ਮੋਟੀਵੇਟ ਹੋਣ, ਵੱਡੇ ਹੋ ਕੇ ਕਿਸੇ ਵੀ ਸੈਕਟਰ ਦੇ ਵਿੱਚ ਜਾਣ, ਪਲਾਂਟੇਸ਼ਨ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਕੇ ਚੱਲਣ। ਬਾਕੀ ਮੇਰੇ ਨਾਲ ਸ਼ਹਿਰ ਦੇ ਬਹੁਤ ਨੌਜਵਾਨ ਜੁੜੇ ਹੋਏ ਨੇ, ਬਹੁਤ ਆਉਂਦੇ ਨੇ ਨਾਲ ਹੈਲਪ ਕਰਵਾਉਂਦੇ ਨੇ। ਮੈਂ ਭਵਾਨੀਗੜ੍ਹ ਸ਼ਹਿਰ ਦਾ ਬਹੁਤ ਧੰਨਵਾਦ ਕਰਦਾ ਕਿ ਬਹੁਤ ਨੌਜਵਾਨ ਆ ਕੇ ਮੇਰੇ ਨਾਲ ਨਾਲ ਆ ਕੇ ਹੈਲਪ ਕਰਵਾਉਂਦੇ ਨੇਗੇ ਅਤੇ ਬਾਕੀ ਹਰ ਮਤਲਬ ਨੌਜਵਾਨ ਦਾ ਪੂਰਾ ਸਾਥ ਹੈਗਾ।
ਬਿਲਕੁਲ, ਜੇ ਸਟੇਡੀਅਮ ਦੀ ਗੱਲ ਕਰੀਏ, ਅਸੀਂ ਆਲੇ ਦੁਆਲੇ ਦੇਖ ਰਹੇ ਹਾਂ ਕਾਫੀ ਵੱਡੇ ਦਰਖਤ ਨੇ, ਛੋਟੇ ਪੌਦੇ ਵੀ ਲੱਗੇ ਹੋਏ ਨੇ। ਇਹ ਸਟੇਡੀਅਮ 'ਚ ਤੁਹਾਡੇ ਕਿੰਨੇ ਕੁ ਆਪਣੇ ਹੱਥ ਨਾਲ ਲਗਾਏ ਹੋਏ ਨੇ?
ਇੱਥੇ ਨੱਬੇ ਪਰਸੈਂਟ ਦਰਖਤ ਮੇਰੇ ਵੱਲੋਂ ਲਗਾਏ ਹੋਏ ਨੇ ਜੀ। ਜਦੋਂ ਇਹ ਮਤਲਬ ਪਹਿਲਾਂ ਸਟੇਡੀਅਮ ਬਣੇ ਉਦੋਂ ਇੱਥੇ ਦਰਖਤ ਮਤਲਬ ਬਹੁਤ ਹੈ ਨਹੀਂ ਸੀਗੇ, ਨਾ ਮਾਤਰ ਸੀਗੇ, ਅਤੇ ਹੁਣ ਤੁਸੀਂ ਦੇਖੋ ਪੂਰਾ ਹਰਾ ਭਰਾ ਹੋ ਰਿਹਾ। ਸਾਰੇ ਮੈਡੀਕੇਟਡ ਬੂਟੇ ਅਸੀਂ ਲਗਾਉਣੇ ਆ। ਮਤਲਬ ਜ਼ਿਆਦਾਤਰ ਮੇਰਾ ਮਿਸ਼ਨ ਇਹ ਆ ਕਿ ਮੈਡੀਸਨ ਵਾਲੇ ਬੂਟੇ ਲਗਾਏ ਜਾਣ, ਜਿਸਦਾ ਕਿ ਸ਼ਹਿਰ ਨੂੰ ਪਲੱਸ ਪਲੱਸ ਪੁਆਇੰਟ ਮਿਲੇ, ਹਰ ਚੀਜ਼ ਦੇ ਵਿੱਚ ਪਲੱਸ ਮਿਲੇ।
ਬਿਲਕੁਲ ਮਨਦੀਪ ਜੀ, ਗੱਲਬਾਤ ਵੀ ਕਰਾਂਗੇ ਆਪਾਂ, ਬੂਟੇ ਵੀ ਜਿੰਨੇ ਲਗਾਏ ਨੇ ਤੁਸੀਂ ਉਹ ਵੀ ਦੇਖਾਂਗੇ। ਤੁਹਾਡੇ ਜ਼ਿਹਨ 'ਚ ਮਤਲਬ ਕਦੋਂ ਆਇਆ, ਕਦੋਂ ਤੋਂ ਇਹ ਤੁਸੀਂ ਹਰਿਆ ਭਰਿਆ ਮਤਲਬ ਆਲਾ ਦੁਆਲਾ ਕਰਨ ਲਈ ਸ਼ੁਰੂਆਤ ਕੀਤੀ, ਕਦੋਂ ਤੋਂ?
ਇਹ ਸ਼ੁਰੂਆਤ ਹੀ ਅੱਠ ਜੂਨ ਦੋ ਹਜ਼ਾਰ ਅਠਾਰਾਂ ਦੀ ਹੈ ਅਤੇ ਵੈਸੇ ਸ਼ੁਰੂ ਤੋਂ ਹੀ ਵਾਤਾਵਰਨ ਨਾਲ ਮਤਲਬ ਲਗਾਵ ਰਿਹਾ ਹੈਗਾ, ਪਰ ਜਦੋਂ ਨੈਸ਼ਨਲ ਹਾਈਵੇ ਬਣਿਆ ਆਪਣਾ ਬਠਿੰਡਾ ਟੂ ਮਤਲਬ ਚੰਡੀਗੜ੍ਹ ਨੈਸ਼ਨਲ ਹਾਈਵੇ ਬਣਿਆ ਨਾ, ਉਦੋਂ ਦਰਖਤ ਬਹੁਤ ਜ਼ਿਆਦਾ ਕੱਟਿਆ ਗਿਆ ਸੀਗਾ, ਪਰ ਉਸ ਤੋਂ ਬਾਅਦ ਲੱਗਿਆ ਬਹੁਤ ਘੱਟ। ਜਿੰਨੇ ਪੱਟੇ ਗਏ ਮਤਲਬ ਉਸ ਉਹਦੀ ਆਪਾਂ ਰੇਸ਼ੋ ਦੇਖੀਏ ਤਾਂ ਦਸ ਪਰਸੈਂਟ ਵੀ ਨਹੀਂ ਲੱਗੇ। ਤਾਂ ਉਦੋਂ ਸੋਚਿਆ ਕਿ ਰੁੱਖ ਬਹੁਤ ਮਤਲਬ ਲੱਗੇ ਨਹੀਂ ਹੈਗੇ, ਤਾਂ ਉਦੋਂ ਮਨ ਦੇ ਵਿੱਚ ਆਇਆ ਕਿ ਸਰਕਾਰੀ ਜਗ੍ਹਾ ਦੇ ਵਿੱਚ ਨੈਸ਼ਨਲ ਹਾਈਵੇ 'ਤੇ ਅਸੀਂ ਪਿੰਡ ਫੱਗੂਵਾਲਾ ਤੋਂ ਬੱਡੀਵਾਲ ਦੇ ਛੇ ਕਿਲੋਮੀਟਰ ਦਾ ਏਰੀਆ ਪੈਂਦਾ, ਇਹਦੇ ਵਿੱਚ ਅਸੀਂ ਚਾਰ ਹਜ਼ਾਰ ਰੁੱਖ ਨੈਸ਼ਨਲ ਹਾਈਵੇ 'ਤੇ ਲਗਾਇਆ।
ਆਲੇ ਦੁਆਲੇ ਜਿੱਥੇ ਜਗ੍ਹਾ ਖਾਲੀ ਹੁੰਦੀ ਸੀ ਉੱਥੇ ਲਗਾਉਂਦੇ ਸੀ ਜਾ ਕੇ?
ਹਾਂਜੀ ਹਾਂ, ਖਦਾਨਾਂ ਦੇ ਵਿੱਚ ਜੋ ਨਾਲ ਸਰਕਾਰ ਵੱਲੋਂ ਜਗ੍ਹਾ ਛੱਡੀ ਹੋਈ ਹੈ ਨਾ ਨੈਸ਼ਨਲ ਹਾਈਵੇ ਦੇ ਨਾਲ, ਉਹਦੇ ਵਿੱਚ ਅਸੀਂ ਚਾਰ ਹਜ਼ਾਰ ਦੇ ਲਗਭਗ ਅਸੀਂ ਨੈਸ਼ਨਲ ਹਾਈਵੇ 'ਤੇ ਰੁੱਖ ਲਗਾਏ।
ਨਹੀਂ, ਕਦੋਂ ਤੋਂ ਸ਼ੁਰੂਆਤ ਕਦੋਂ ਤੋਂ ਹੋਈ? ਦੋ ਹਜ਼ਾਰ ਅਠਾਰਾਂ ਤੋਂ ਇਹ?
ਅੱਠ ਜੂਨ ਦੋ ਹਜ਼ਾਰ ਅਠਾਰਾਂ ਤੋਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਉਸ ਤੋਂ ਬਾਅਦ ਹਰ ਸੰਡੇ ਨੂੰ ਲਾਉਣੇ ਤੁਸੀਂ ਪੌਦੇ, ਕੋਈ ਮਿਸ ਨਹੀਂ ਕੀਤਾ ਕਦੇ?
ਨਹੀਂ, ਹਰ ਸੰਡੇ ਡਰਾਈਵ ਚੱਲਦੀ ਹੈ ਜੀ ਇਹ। ਹਰ ਸੰਡੇ ਸੁਬਾਹ ਅਸੀਂ ਮਤਲਬ ਦੋ ਘੰਟੇ ਇੱਧਰ ਲਗਾਉਣੇ ਆ। ਉਹ ਇਹ ਹੈ ਕਿ ਮਤਲਬ ਆਪਾਂ ਸੰਡੇ ਲੇਟ ਉੱਠਦੇ ਹਾਂ ਜਾਂ ਆਪਾਂ ਮਹਿੰਗਾ ਸਾਈਕਲ ਲੈ ਕੇ ਆਪਾਂ ਸੈਰ ਕਰਨ ਜਾਂਦੇ ਹਾਂ ਜਾਂ ਆਪਾਂ ਜਿੰਮ ਜਾਂਦੇ ਹਾਂ, ਤਾਂ ਮੈਨੇ ਸੋਚਿਆ ਕਿ ਆਪਾਂ ਮ- ਨਾਲੇ ਇਹਦੇ ਨਾਲ ਆਪਣਾ ਸਰੀਰ ਫਿੱਟ ਰਹੇਗਾ, ਨਾਲੇ ਇਹਦਾ ਆਪਾਂ ਰਾਸ਼ਟਰ ਹਿੱਤ ਦੇ ਵਿੱਚ ਆਪਣਾ ਯੋਗਦਾਨ ਹੋਏਗਾ ਕਿ ਆਪਾਂ ਰੁੱਖ ਲਗਾਓ, ਜਿਸ ਦੀ ਇਸ ਟਾਈਮ ਸਭ ਤੋਂ ਵੱਧ ਲੋੜ ਹੈ ਇਸ ਧਰਤੀ ਦੇ ਉੱਪਰ, ਕਿਉਂਕਿ ਗਲੋਬਲ ਵਾਰਮਿੰਗ ਦਿਨੋਂ ਦਿਨ ਵਧ ਰਹੀ ਹੈ। ਮਨੁੱਖ ਨੇ ਆਪਣੇ ਲਾਲਚ ਵਾਸਤੇ ਜੋ ਟੈਂਪਰੇਚਰ ਸੀਗਾ ਹੁਣ ਸੰਤਾਲੀ ਡਿਗਰੀ ਦੇ ਲਗਭਗ ਪਹੁੰਚਾਤਾ। ਅਗਰ ਇਹ ਪੰਜਾਹ ਹੋ ਗਿਆ ਤਾਂ ਪੰਜਾਹ ਤੋਂ ਉੱਪਰ ਜੀਵਨ ਨਹੀਂ ਹੈਗਾ। ਇਸ ਕਰਕੇ ਆਪਾਂ ਨੇ ਇਹ ਟੈਂਪਰੇਚਰ ਘਟਾਉਣਾ, ਵਧਾਉਣਾ ਨਹੀਂ ਹੈਗਾ, ਇਸ ਇਸ ਨੂੰ ਘਟਾਉਣਾ ਹੈਗਾ।
ਠੀਕ ਹੈ।
ਅਤੇ ਹ ਅੱਜ ਪੂਰੇ ਭਾਰਤ ਵਿੱਚ ਪੰਜ ਅਰਬ ਰੁੱਖਾਂ ਦੀ ਲੋੜ ਹੈ। ਹਰ ਬੰਦੇ ਨੂੰ ਦੋ ਰੁੱਖ ਮਤਲਬ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਵੱਧ ਰਹੇ ਪ੍ਰਦੂਸ਼ਣ ਅਤੇ ਗਲੋਬਲ ਵਾਰਮਿੰਗ ਵਾਰਮਿੰਗ ਨੂੰ ਕੰਟਰੋਲ ਕਰਨ ਲਈ ਰੁੱਖਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ,
ਇਹ ਰੁੱਖ ਨੇ ਜੋ ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰ ਸਕਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਰ ਬੰਦੇ ਨੂੰ ਆਪਣੀ ਲਾਈਫ ਦੇ ਵਿੱਚ ਦੋ ਰੁੱਖ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਬਿਲਕੁਲ ਮਨਦੀਪ ਜੀ, ਜੇ ਗੱਲਬਾਤ ਕਰੀਏ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਰੁੱਖ ਕੱਟੇ ਗਏ ਤੁਸੀਂ ਵੀ ਕਹਿ ਰਹੇ ਹੋ, ਤੇ ਤੁਸੀਂ ਦੋ ਹਜ਼ਾਰ ਅਠਾਰਾਂ ਤੋਂ ਸਟਾਰਟ ਕਰਿਆ, ਤਕਰੀਬਨ ਛੇ ਸਾਲ ਹੋ ਚੁੱਕੇ ਨੇ ਤੁਹਾਨੂੰ, ਛੇ ਸਾਲ ਤੋਂ ਜ਼ਿਆਦਾ।
ਹਾਂਜੀ, ਸੱਤ ਸੱਤ ਸਾਲ ਹੋ ਗਏ ਜੀ, ਹੁਣ ਸੱਤ ਸਾਲ ਹੋ ਗਏ ਜੀ।
ਠੀਕ ਹੈ,
ਮਤਲਬ ਸਾਡੀ ਇਹ ਡਰਾਈਵ ਸਰਦੀ 'ਚ ਵੀ ਚੱਲਦੀ ਹੈ, ਗਰਮੀ ਦੇ ਵਿੱਚ ਵੀ, ਸਾਰਾ ਸਾਲ ਚੱਲਦੀ ਹੈ, ਹਰ ਸੰਡੇ ਚੱਲਦੀ ਹੈ ਬਿਨਾਂ ਨਾਗੇ ਤੋਂ।
ਠੀਕ ਹੈ। ਜਦੋਂ ਸ਼ੁਰੂਆਤ ਕੀਤੀ ਤੁਸੀਂ ਕਿਹਾ ਕਿ ਇੱਥੇ ਨੱਬੇ ਪਰਸੈਂਟ ਇਹ ਸਟੇਡੀਅਮ 'ਚ ਲੱਗੇ ਹੋਏ ਨੇ, ਵੱਡੇ ਬੂਟੇ ਕਿਹੜੇ ਲੱਗੇ ਹੋਏ ਨੇ ਤੁਹਾਡੇ?
ਇੱਥੇ ਮੈਡੀਕੇਟਡ ਬੂਟੇ ਨਿੰਮ ਹੋ ਗਿਆ ਜਿਵੇਂ ਪਿੱਪਲ ਹੋ ਗਿਆ, ਪਿਲਕਨ ਹੋ ਗਿਆ, ਮਤਲਬ ਉਸ ਤੋਂ ਬਾਅਦ ਅਮਲਤਾਸ ਆ ਲੱਗਿਆ ਹੋਇਆ ਹੈਗਾ, ਕਰੰਜ ਦੇ ਬੂਟੇ ਲੱਗੇ ਹੋਏ ਨੇ, ਬਿੱਲ ਲੱਗਿਆ ਹੋਇਆ ਅਤੇ ਟਾਹਲੀਆਂ ਲੱਗੀਆਂ ਹੋਈਆਂ ਨੇ। ਇਸ ਤਰ੍ਹਾਂ ਦੇ ਮਤਲਬ ਮੈਡੀਕੇਟਡ ਬੂਟੇ ਲਗਾਏ ਨੇ।
ਠੀਕ ਹੈ।
ਕਰੰਜ ਹੋ ਗਿਆ ਜਿਸ ਤਰ੍ਹਾਂ, ਪਿੱਪਲ ਤੁਸੀਂ ਦੇਖ ਲਓ, ਇਹ ਪਿੱਪਲ ਹੈ ਜੋ ਇਹ ਸੱਤ ਸਾਲ ਦਾ ਜੀ ਇਹ ਪਿੱਪਲ ਇਹ ਇਸ।
ਹੂੰ ਹੂੰ ਠੀਕ ਹੈ। ਅੱਛਾ, ਜਦੋਂ ਜਦੋਂ ਤੁਸੀਂ ਸ਼ੁਰੂਆਤ ਕੀਤੀ ਤਾਂ ਸ਼ੁਰੂਆਤ ਮੌਕੇ ਇਹ ਪਿੱਪਲ ਲਗਾਇਆ ਤੁਸੀਂ ਉਦੋਂ ਛੋਟੇ ਬੂਟਿਆਂ 'ਚ?
ਹਾਂਜੀ ਹਾਂਜੀ, ਪਹਿਲਾਂ ਛੋਟੇ ਬੂਟੇ ਲਗਾਏ, ਫਿਰ ਤੁਹਾਨੂੰ ਦੱਸ ਰਿਹਾ ਸੀ ਸੰਭਾਲ ਕਰਦੇ ਹਾਂ। ਸਾਡਾ ਲਗਾਉਣ ਦਾ ਨਹੀਂ ਹੈਗਾ, ਸਾਡਾ ਹੈਗਾ ਵਾਰ-ਵਾਰ ਉਹਨਾਂ ਨੂੰ ਸੰਭਾਲ ਕਰਨ ਦਾ। ਅਸੀਂ ਉਹਨਾਂ ਨੂੰ ਮਤਲਬ ਸਾਨੂੰ ਇਹ ਵੀ ਕਿ ਇਹ ਬੂਟੇ ਨੂੰ ਦਰਖਤ ਬਣਾ ਕੇ ਛੱਡਣਾ, ਅਸੀਂ ਉਹ ਤੱਕ ਉਹਦੇ ਵਿੱਚ ਪਾਣੀ ਪਾਈ ਜਾਂਦੇ ਹਾਂ, ਉਹਨੂੰ ਸੰਭਾਲ ਕਰਦੇ ਹਾਂ ਜਦੋਂ ਤੱਕ ਉਹ ਦਰਖਤ ਨਾ ਬਣ ਜੇ। ਹਾਂਜੀ।
ਅੱਛਾ, ਇਹ ਤਾਂ ਨਹੀਂ ਹੁੰਦੀ ਗੱਲ ਜਿਵੇਂ ਆਪਾਂ ਦੇਖਦੇ ਹਾਂ ਕਿ ਸਰਕਾਰਾਂ ਬਹੁਤ ਵੱਡੇ ਵੱਡੇ ਐਲਾਨ ਕਰਦੇ ਨੇ, ਜਦੋਂ ਵੀ ਕਿਸੇ ਵੀ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਉਹ ਸਰਕਾਰ ਮੌਕੇ ਕਹਿੰਦੇ ਨੇ ਕਿ ਇੱਕ ਕਰੋੜ ਬੂਟਾ ਲਾਉਣ ਦਾ ਟੀਚਾ, ਪਰ ਜੇ ਗਰਾਊਂਡ ਜ਼ੀਰੋ ਤੋਂ ਗੱਲ ਕਰਦੇ ਹਾਂ ਤਾਂ ਇੱਕ ਕਰੋੜ ਤੋਂ ਇਹ ਲੱਗਦਾ ਵੀ ਪੰਜ ਸੱਤ ਹਜ਼ਾਰ ਇਹ ਬਚਦੇ ਨੇ, ਬਾਕੀ ਤਾਂ ਗੱਲਾਂ ਵੈਸੇ ਹੀ ਰਹਿ ਜਾਂਦੀਆਂ ਨੇ, ਕਿਉਂਕਿ ਕੋਈ ਸੁੱਕ ਗਿਆ, ਕੋਈ ਖਤਮ ਹੋ ਗਿਆ, ਕਿਸੇ ਨੂੰ ਡੰਗਰ ਖਾ ਗਏ, ਕਿਸੇ ਨੂੰ ਕੁਛ ਹੋ ਗਿਆ, ਐਵੇਂ ਦਾ ਚੱਲਦਾ ਕੰਮ। ਕੀ ਲੱਗਦਾ ਤੁਹਾਨੂੰ, ਤੁਹਾਡੇ ਲਾਏ ਹੋਏ ਨੱਬੇ ਪਰਸੈਂਟ ਤਾਂ ਚੱਲੇ ਨੇ ਜਾਂ ਸੌ ਦੇ ਸੌ ਪਰਸੈਂਟ ਚੱਲੇ ਨੇ?
ਨਹੀਂ, ਸਾਡੇ ਵੱਲੋਂ ਜੋ ਲਾਏ ਹੋਏ ਨੇਗੇ ਉਹ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਤਕਰੀਬਨ ਚੱਲ ਰਹੇ ਨੇ, ਕਿਉਂਕਿ ਅਸੀਂ ਵਾਰ-ਵਾਰ ਦੇਖ ਰੇਖ ਕਰਦੇ ਆਂਗੇ।
ਠੀਕ ਹੈ,
ਦੇਖੋ, ਕੋਈ ਵੀ ਸਰਕਾਰ ਆਉਂਦੀ ਹੈ, ਉਹ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦੀ ਹੈ ਡਿਵੈਲਪਮੈਂਟ ਵਾਸਤੇ, ਅਤੇ ਮਤਲਬ ਜੋ ਮੇਨ ਜੋ ਮੇਨ ਗੱਲ ਉਹ ਇਹ ਆ ਵੀ ਆਪਾਂ ਕੋਈ ਕੰਮ ਆਪਣੇ ਆਪਣੇ ਸਕੀਮ ਬਣਾਈ ਹੈ ਕਿਸੇ ਕੰਮ ਦੀ, ਮੇਰੇ ਕਹਿਣ ਦਾ ਮਤਲਬ ਇਹ ਵੀ ਕਿ ਉਸ ਦੇ ਵਿੱਚ ਆਪਾਂ ਪੂਰਾ ਫੋਕਸ ਕਰੋ, ਉਸ ਨੂੰ ਆਪਾਂ ਕਾਗਜ਼ਾਂ ਤੱਕ ਸੀਮਤ ਨਾ ਰੱਖੋ।
ਠੀਕ ਹੈ,
ਕਿਉਂਕਿ ਮੈਂ ਇੱਕ ਛੋ ਦੁਕਾਨਦਾਰ ਬੰਦਾ, ਮੈਂ ਬਿਜ਼ਨਸਮੈਨ ਹੈਗਾ।
ਠੀਕ ਹੈ,
ਜਦੋਂ ਮੈਂ ਮਤਲਬ ਇੰਨੇ ਅਸੀਂ ਰੁੱਖ ਲਾਏ ਨੇ, ਜੋ ਅਸੀਂ ਇਹਨਾਂ ਨੂੰ ਦਰਖਤ ਬਣਾ ਚ ਬਣਾ ਸਕਦੇ ਹਾਂ, ਹਾਲਾਂਕਿ ਸਾਡੇ ਕੋਲੇ ਸਾਧਨ ਸਾਧਨਾਂ ਦੀ ਵੀ ਕਮੀ ਹੈ, ਸਾਡੇ ਕੋਲੇ ਸਮੇਂ ਦੀ ਵੀ ਕਮੀ ਹੈ। ਸਿਸਟਮ ਕੋਲੇ, ਸਰਕਾਰਾਂ ਕੋਲੇ ਨਾਲ ਤਾਂ ਸਾਧਨ ਪੂਰੇ ਨੇ, ਸਿਸਟਮ ਪੂਰਾ ਹੈਗਾ, ਤਾਂ ਉਹਨਾਂ ਨੂੰ ਜੋ ਉੱਪਰ ਤੋਂ ਲੈ ਕੇ ਨੀਚੇ ਤੱਕ ਸਿਸਟਮ ਜੋ ਕੰਮ ਕਰ ਰਿਹਾ, ਕਿਸੇ ਵੀ ਲੈਵਲ ਦੇ ਵਿੱਚ ਕਿਸੇ ਵੀ ਮੁੱਦੇ 'ਤੇ ਕੰਮ ਕਰ ਰਿਹਾ, ਤਾਂ ਉਹਨਾਂ ਨੂੰ ਪੂਰਾ ਹੀ ਮਤਲਬ ਉਸ ਮੁੱਦੇ ਦੇ ਉੱਪਰ ਫੋਕਸ ਕਰਕੇ ਉਸ ਨੂੰ ਨੇਪਰੇ ਚਾੜ੍ਹਨਾ ਚਾਹੀਦਾ। ਕਿ
ਬਿਲਕੁਲ। ਜਾਣੀ ਕਿ ਜਾਣੀ ਕਿ ਹੁਣ ਲੱਗਦਾ ਕਿ ਫੋਕਸ ਪੂਰਾ ਸਰਕਾਰਾਂ ਕਰਦੀਆਂ ਨਹੀਂ, ਗੰਭੀਰ ਹੈ ਨਹੀਂ, ਉਹਨਾਂ ਦਾ ਮਹਿਕਮਾ ਵੀ ਪੂਰਾ ਗੰਭੀਰ ਨਹੀਂ ਵੀ ਜੇ ਪੌਦੇ ਲਾਤੇ ਤਾਂ ਉਹਨਾਂ ਦੀ ਪੂਰੀ ਕੇਅਰ ਕਰੀ ਜਾਵੇ ਖਤਾਨਾਂ 'ਚ।
ਪਤਾ ਕਿ ਦੁਬਾਰਾ ਉਸ ਨੂੰ ਪਾਣੀ ਦੀ ਲੋੜ ਹੁੰਦਾ, ਪਾਣੀ ਦੀ ਲੋੜ ਹੁੰਦੀ ਹੈ ਮਤਲਬ ਬੂਟੇ ਨੂੰ ਵੱਡਾ ਕਰਨ ਵਾਸਤੇ, ਤਾਂ ਹੀ ਇਹ ਰੁੱਖ ਬਣਨਗੇ ਜੀ, ਤਾਂ ਹੀ ਗਲੋਬਲ ਵਾਰਮਿੰਗ ਘਟੇਗੀ। ਇਸ ਨੂੰ ਵਾਰ-ਵਾਰ ਪਾਣੀ ਪਾਉਣ ਦੀ ਲੋੜ ਹੈ। ਕਿਤੇ ਨਾ ਆਪਾਂ ਮੈਨੂੰ ਵੀ ਇਹ ਹੁੰਦਾ ਕਿਤੇ ਆਪਾਂ ਫੋਟੋਆਂ ਤੱਕ ਸੀਮਤ ਨਾ ਰਹਿ ਜਾਈਏ, ਇਹਨਾਂ ਨੂੰ ਛੋਟੇ ਬੂਟਿਆਂ ਨੂੰ ਆਪਾਂ ਨੇ ਦਰਖਤ ਬਣਾਉਣਾ, ਤਾਂ ਹੀ ਇਸ ਨੂੰ ਆਪਣੀ ਸੁਸਾਇਟੀ ਨੂੰ ਫਾਇਦਾ ਹੋਵੇਗਾ, ਆਪਣੀ ਸਟੇਟ ਨੂੰ ਫਾਇਦਾ ਹੋਵੇਗਾ, ਇਸ ਦੇਸ਼ ਨੂੰ ਫਾਇਦਾ ਹੋਵੇਗਾ।
ਠੀਕ ਹੈ। ਬਾਕੀ ਤੁਸੀਂ ਕਿਹਾ ਕਿ ਮੈਡੀਸਨ ਪੌਦੇ ਲਗਾਉਣੇ ਹੋ, ਮੈਡੀਸਨ ਕਿਹੜੇ ਕਿਹੜੇ ਪੌਦੇ ਤੁਸੀਂ ਇੱਥੇ ਲਗਾਏ ਹੋਏ ਨੇ ਜਿਹੜੇ ਵੱਡੇ ਰੁੱਖ ਬਣ ਚੁੱਕੇ ਨੇ ਹੁਣ?
ਇੱਥੇ ਕਰੰਜ ਦੇ ਬੂਟੇ ਦੇਖ ਲਓ ਜੀ ਤੁਸੀਂ, ਜੋ ਕਿ ਮੈਂ ਸੁਣਦਾ ਕਰੰਜ ਹੈ ਜੋ ਉਹ ਮਤਲਬ ਆਪਣੇ ਸਕਿਨ,
ਜਾਣੀ ਕਿ ਆਹ ਆਹ ਬੂਟਿਆਂ ਚੋਂ ਕਿਹੜੇ ਕਿਹੜੇ ਬੂਟੇ ਤੁਹਾਡੇ ਲਗਾਏ ਹੋਏ ਨੇ?
ਇੱਥੇ ਤਕਰੀਬਨ ਸਾਰੇ ਆਪਣੇ ਲਗਾਏ ਹੋਣੇ ਆ। ਨਿੰਮ ਹੈ ਜੀ ਇਹ, ਅੱਗੇ ਬਰਮਾ ਡੇਕ ਹੈ, ਅੱਗੇ ਚਲੇ ਜਾਓ ਕਰੰਜ ਦੇ ਬੂਟੇ ਨੇ ਜੋ
ਜੀ, ਠੀਕ ਹੈ। ਇਹ ਇਹ ਕਿੰਨੇ ਸਾਲ ਦੀ ਹੋ ਗਈ ਬਰਮਾ ਡੇਕ ਜਾਂ ਨਿੰਮ ਇਹ?
ਇਹ ਚਾਰ ਸਾਲ ਦੀ ਹੈ ਜੀ, ਇਹ ਬਰਮਾ ਡੇਕ ਚਾਰ ਸਾਲ ਹੋ ਗਏ ਇਹਨੂੰ ਲਗਾਏ ਨੂੰ। ਆਹ ਨਿੰਮ ਛੇ ਸਾਲ ਦਾ ਜੀ ਇਹ, ਆਹ ਪਿੱਪਲ ਵੀ ਇਹ ਛੇ ਸਾਲ ਦਾ ਜੀ ਇਹ।
ਜੀ, ਠੀਕ ਹੈ,
ਅਤੇ ਪਤਾ ਕਿਆ ਹੈ ਜੀ, ਮੈਡੀਕੇਟਡ ਬੂਟੇ ਨੇ, ਜਿਵੇਂ ਕਰੰਜ ਹੋ ਗਿਆ ਤੁਹਾਨੂੰ ਦੱਸਿਆ, ਉਹਦੀ ਆਪਣੇ ਸਕਿੰਨ ਨੂੰ ਲੈ ਕੇ ਉਸਦੀ ਆਯੁਰਵੈਦਿਕ ਤੌਰ 'ਤੇ ਦਵਾਈ ਬਣਦੀ ਹੈ। ਅਤੇ ਉਸ ਤੋਂ ਬਾਅਦ ਹਾਰ ਸ਼ਿੰਗਾਰ ਦੇ ਬੂਟੇ ਆ ਜੋ, ਹਾਰ ਸ਼ਿੰਗਾਰ ਜਿਵੇਂ ਕਿਸੇ ਨੂੰ ਅਧਰੰਗ, ਥਾਇਰਾਇਡ ਦੀ ਪ੍ਰੋਬਲਮ ਵਾਸਤੇ ਇਹ ਕਾਫੀ ਲਾਭਦਾਇਕ ਹੈਗਾ ਇਹ।
ਠੀਕ ਹੈ,
ਅਤੇ ਪਿਲਕਣ ਦੇ ਆ ਜਾਓ, ਪਿਲਕਣ ਮੈਡੀਕੇਟਡ ਬੂਟਾ ਜੀ ਇਹ, ਹਰ ਤਰ੍ਹਾਂ ਦੀ ਮਤਲਬ ਬਿਮਾਰੀ ਨੂੰ ਇਹ ਠੀਕ ਕਰਨ ਦੇ ਵਿੱਚ ਆਪਣਾ ਮਤਲਬ ਸ਼ਕਤੀ ਰੱਖਦਾ ਇਹ।
ਠੀਕ ਹੈ, ਠੀਕ ਹੈ। ਪਹਿਲਾਂ ਤੁਸੀਂ ਨੌਲੇਜ ਵੀ ਲਈ ਇਹ ਚੀਜ਼ ਦੀ ਕਿ ਜਾਣੀ ਕਿ ਪੜ੍ਹੇ ਤੁਸੀਂ ਵੀ ਕਿਹੜਾ ਬੂਟਾ ਜ਼ਿਆਦਾ ਆਕਸੀਜਨ ਦਿੰਦਾ, ਕਿਹੜਾ ਘੱਟ ਆਕਸੀਜਨ ਦਿੰਦਾ, ਕਿਹੜਾ ਦਿਨ ਰਾਤ ਆਕਸੀਜਨ ਦਿੰਦਾ। ਬਹੁਤੇ ਬੂਟੇ ਇਹ ਵੀ ਕਿਹਾ ਜਾਂਦਾ ਕਿ ਸਿਰਫ ਰਾਤ ਰਾਤ ਨੂੰ ਆਕਸੀਜਨ ਦਿੰਦੇ ਨੇ, ਦਿਨੇ ਨਹੀਂ ਦਿੰਦੇ ਜੀ।
ਨਹੀਂ, ਬੂਟੇ ਸਾਰੇ ਹੀ ਆਕਸੀਜਨ ਦਿੰਦੇ ਨੇ। ਮਤਲਬ ਜਿਹੜਾ ਆਪਾਂ ਪਿੱਪਲ ਕਹਿ ਦਈਏ, ਪਿੱਪਲ ਸਭ ਤੋਂ ਵੱਧ ਕਾਰਬਨ ਡਾਈਆਕਸਾਈਡ ਖਿੱਚਦਾ ਅਤੇ ਆਕਸੀਜਨ ਛੱਡਦਾ, ਕਿਉਂਕਿ ਉਸਦੀਆਂ ਟਾਹਣੀਆਂ ਪਤਲੀਆਂ ਹੁੰਦੀਆਂ ਨੇ। ਜਿੰਨਾ ਵੱਧ ਲਚਕਦਾ ਹੈਗਾ, ਉਨੀ ਵੱਧ ਆਕਸੀਜਨ ਪੈਦਾ ਹੁੰਦੀ ਹੈਗੀ। ਬੂਟੇ ਸਾਰੇ ਹੀ ਆਕਸੀਜਨ ਦਿੰਦੇ ਨੇ, ਪਰ ਇਹਨਾਂ ਦੇ ਵਿੱਚੋਂ ਪਿੱਪਲ ਨੂੰ ਵੱਧ ਉਹ ਮੰਨਿਆ ਗਿਆ ਕਿ ਇਹ ਇਹ ਕਾਰਬਨ ਡਾਈਆਕਸਾਈਡ ਵੱਧ ਖਿੱਚਦਾ ਅਤੇ ਆਕਸੀਜਨ ਵੱਧ ਤੋਂ ਵੱਧ ਆਕਸੀਜਨ ਛੱਡਦਾ ਜੀ ਇਹ।
ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ, ਜਿਹੜੇ ਅੱਜ ਦੀਆਂ ਬਹੁਤ ਸੰਸਥਾਵਾਂ ਰੁੱਖ ਲਗਾਉਂਦੀਆਂ ਨੇ, ਪੌਦੇ ਲਗਾਉਂਦੇ ਨੇ, ਕੀ ਕਹਿਣਾ ਚਾਹੋਗੇ ਕਿ ਲਗਾਉਣ ਤੋਂ ਜ਼ਿਆਦਾ ਜ਼ਰੂਰੀ ਆ ਉਹਦਾ ਰੱਖ ਰਖਾਵ ਕਰਨਾ, ਉਹਦਾ ਪਾਲਣ ਪੋਸ਼ਣ, ਉਹਨੂੰ ਪਾਣੀ ਲਾਉਣਾ ਜਾਂ ਉਹਦੀ ਕੇਅਰ ਕਰਨੀ?
ਪਤਾ ਕਿਆ ਜੀ, ਇਹ ਮਤਲਬ ਆਪਾਂ ਇਸ ਨੂੰ ਸੋਸ਼ਲ ਮੀਡੀਆ ਤੱਕ ਸੀਮਤ ਨਾ ਰੱਖੀਏ। ਅਗਰ ਆਪਾਂ ਸੌ ਬੂਟਾ ਲਾਉਣ ਦੀ ਲੋੜ ਨਹੀਂ, ਦੋ ਲਾਓ, ਉਸ ਨੂੰ ਵੱਡਾ ਕਰੋ, ਮਤਲਬ ਪਾਣੀ ਪਾਓ, ਉਸ ਨੂੰ ਵੱਡਾ ਕਰੋ, ਤਾਂ ਕਿ ਇਸ ਦਾ ਸੁਸਾਇਟੀ ਨੂੰ, ਆਪਣੇ ਦੇਸ਼ ਨੂੰ ਫਾਇਦਾ ਹੋਵੇ। ਕਿਉਂਕਿ ਇਸ ਬ੍ਰਹਿਮੰਡ ਦੇ ਉੱਪਰ ਧਰਤੀ ਇੱਕ ਇਸ ਤਰ੍ਹਾਂ ਦਾ ਪਲੈਨਟ ਹੈ ਜਿੱਥੇ ਆਪਾਂ ਨੂੰ ਪਾਣੀ ਅਤੇ ਆਕਸੀਜਨ ਦੋਨੋਂ ਇਕੱਠੇ ਮਿਲੇ ਨੇ। ਪਰ ਮਨੁੱਖ ਨੇ ਆਪਣੇ ਲਾਲਚ ਵਾਸਤੇ ਪਾਣੀ ਵੀ ਪ੍ਰਦੂਸ਼ਿਤ ਕਰਤਾ, ਹਵਾ ਵੀ ਪ੍ਰਦੂਸ਼ਿਤ ਕਰਤੀ। ਆਪਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਛੱਡ ਕੇ ਜਾਵਾਂਗੇ? ਅਤੇ ਇਸ ਲਈ ਆਪਾਂ ਮਨੁੱਖ ਹੋਣ ਦੇ ਨਾਤੇ ਆਪਾਂ ਨੂੰ ਇਸ ਤਰ੍ਹਾਂ ਦੇ ਪਾਪ ਤੋਂ ਬਚਣਾ ਚਾਹੀਦਾ ਹੈ। ਘੱਟ ਰੁੱਖ ਲਾਓ, ਉਹਨਾਂ ਨੂੰ ਵੱਡੇ ਕਰੋ, ਪਾਣੀ ਪਾਓ, ਵੱਡੇ ਕਰੋ, ਤਾਂ ਕਿ ਆਪਾਂ ਨੂੰ, ਆਪਣੇ ਸ਼ਹਿਰ ਨੂੰ, ਆਪਣੀ ਸਟੇਟ ਨੂੰ, ਆਪਣੇ ਦੇਸ਼ ਨੂੰ ਇਸ ਦਾ ਫਾਇਦਾ ਹੋਵੇ।
ਬਿਲਕੁਲ, ਜਾਣੀ ਕਿ ਹੁਣ ਜਿਹੜੀ ਮੁਹਿੰਮ ਤੁਹਾਡੀ ਚਲਾਈ ਹੋਈ ਆ ਕਿ ਹਰ ਸੰਡੇ, ਹਰ ਐਤਵਾਰ ਦੋ ਘੰਟੇ ਕੱਢਣੇ ਹੀ ਕੱਢਣੇ ਨੇ। ਹੁਣ ਤੁਸੀਂ ਅੱਜ ਐਤਵਾਰ ਸੀ, ਅੱਜ ਕਿੱਥੇ ਕਿੱਥੇ ਬੂਟੇ ਲਾਏ ਨੇ? ਸਵੇਰ ਤੋਂ ਲੱਗੇ ਹੋਏ, ਅੱਜ ਵੀ ਦੋ ਘੰਟੇ ਲਾਏ ਤੁਸੀਂ?
ਹਾਂ, ਸੁਬਾਹ ਦੋ ਘੰਟੇ ਚੱਲਦੀ ਹੈ ਡਰਾਈਵ, ਪੰਜ ਵਜੇ ਤੋਂ ਸੱਤ ਵਜੇ ਤੱਕ। ਹੁਣ ਅਸੀਂ ਜੋ ਨੈਸ਼ਨਲ ਹਾਈਵੇ ਇੱਧਰ ਬਣ ਰਿਹਾ, ਦਿੱਲੀ ਕਟਰਾ ਫਲਾਈਓਵਰ ਹਾਈਵੇ ਬਣ ਰਿਹਾ ਹੈ, ਇਸ ਦੇ ਨਾਲ ਜੋ ਖਾਲੀ ਸਰ ਗੌਰਮੈਂਟ ਵੱਲੋਂ ਜਗ੍ਹਾ ਛੱਡੀ ਆ, ਉਸ ਦੇ ਵਿੱਚ ਅਸੀਂ ਪਲਾਂਟੇਸ਼ਨ ਕਰ ਰਹੇ ਹਾਂ।
ਠੀਕ ਹੈ।
ਹਾਂਜੀ।
ਜਾਣੀ ਕਿ ਜਿਹੜੀ ਖਾਲੀ ਜਗ੍ਹਾ ਪਈ ਆ, ਹਜੇ ਉੱਥੇ ਕੋਈ ਪੌਦੇ ਹੋਏ ਨਹੀਂ ਹੈਗੇ, ਉੱਥੇ ਹੁਣ ਕਿੰਨੇ ਕੁ ਪੌਦੇ ਲਾ ਕੇ ਆਏ ਹੋ ਤੁਸੀਂ ਅੱਜ?
ਅੱਜ ਉੱਥੇ ਤੀਹ ਤੋਂ ਬੱਤੀ ਦੇ ਲਗਭਗ ਅਸੀਂ ਅੱਜ ਰੁੱਖ ਲਗਾਏ ਨੇ। ਪਿਛਲੇ ਹਫ਼ਤੇ ਵੀ ਉੱਥੇ ਲਗਾਏ ਨੇ ਜੀ, ਵੀਹ ਤੋਂ ਪੱਚੀ ਪਿੱਛੇ ਪਿਛਲੇ ਵਾਰ ਲਗਾਏ ਨੇਗੇ। ਅਤੇ ਇਸ ਤਰ੍ਹਾਂ ਮਤਲਬ ਟਾਈਮ ਦਾ ਵੀ ਸ਼ਡਿਊਲ ਆ, ਸਾਡੇ ਕੋਲੇ ਦੋ ਘੰਟੇ ਹੁੰਦੇ ਨੇ। ਦੋ ਘੰਟੇ ਦੇ ਵਿੱਚ ਕਿਉਂਕਿ ਅਸੀਂ ਨਵੇਂ ਰੁੱਖ ਲਾ ਬੂਟੇ ਲਾਉਣੇ ਆ ਤਾਂ ਉਹਨਾਂ 'ਚ ਪਾਣੀ ਵੀ ਪਾਉਣਾ, ਲਾ ਕੇ ਨਹੀਂ ਛੱਡਦੇ ਵੀ ਆਪਾਂ ਇਕੱਲਾ ਲਗਾ ਤਾ, ਫਿਰ ਪਾਣੀ ਵੀ ਪਾਉਣਾ, ਪਾਣੀ ਜ਼ਰੂਰੀ ਹੈਗਾ।
ਠੀਕ ਹੈ। ਬਾਕੀ ਪ੍ਰੋਵਾਈਡ ਕਿੱਥੋਂ ਕਰਦੇ ਹੋ? ਨਰਸਰੀਆਂ, ਸਰਕਾਰੀ ਨਰਸਰੀਆਂ ਚੋਂ ਲੈ ਕੇ ਆਉਂਦੇ ਹੋ, ਕਿਸ ਤਰੀਕੇ ਨਾਲ ਲਿਆਉਂਦੇ ਹੋ? ਹਰ ਵਾਰ ਲਈ ਜਾਂਦੇ ਹੋ ਉੱਥੋਂ?
ਹਾਂਜੀ, ਸਰਕਾਰੀ ਨਰਸਰੀਆਂ ਵਿੱਚੋਂ ਮਿਲਦੇ ਨੇ ਬੂਟੇ। ਬਾਕੀ ਮੇਰੇ ਨਾਲ ਜੋ ਨੌਜਵਾਨ ਜੁੜੇ ਹੋਏ ਨੇ, ਆਧਾਰ ਕਾਰਡ ਦੇ ਉੱਪਰ ਵੀ ਗੌਰਮੈਂਟ ਵੱਲੋਂ ਫ੍ਰੀ ਮਿਲਦੇ ਨੇ। ਕੁਛ ਐਪ ਬਣੇ ਹੋਏ ਨੇ, ਹਰਿਆਲੀ ਐਪ, ਉਸ ਦੇ ਵਿੱਚੋਂ ਮਿਲ ਜਾਂਦੇ ਨੇ ਲੋਕੀ। ਮਤਲਬ ਕਿਉਂਕਿ ਕੋਈ ਮੇਰੇ ਕੋਲ ਆਉਂਦਾ ਹੈਗਾ ਅਗਲਾ, ਮੈਂ ਕਿਸੇ ਤੋਂ ਕੋਈ ਵੀ ਅਗਲਾ ਪੁੱਛਦਾ ਵੀ ਤੁਹਾਡੀ ਕੀ ਹੈਲਪ ਕਰ ਸਕਦੇ ਹਾਂ, ਆਪਾਂ ਕਿਸੇ ਤੋਂ ਪੈਸੇ ਵਗੈਰਾ ਦਾ ਕੁਛ ਨਹੀਂ ਲੈਂਦੇ ਹੈਗੇ। ਮੈਂ ਕਹਿੰਦਾ ਵੀ ਅਗਰ ਤੁਸੀਂ ਦੇਣੇ ਨੇ ਤਾਂ ਰੁੱਖ ਲੈ ਆਓ, ਆਪਾਂ ਲਗਾ ਦਾਂਗੇ, ਅਤੇ ਅਗਰ ਨਹੀਂ ਹੁੰਦੇ ਮੇਰੇ ਕੋਲ ਰੁੱਖ ਤਾਂ ਪਰਸਨਲੀ ਮੈਂ ਆਪਣੀ ਜੇਬ ਖਰਚ ਦੇ ਵਿੱਚੋਂ ਲਗਾ ਦਿੰਦਾ ਗਾ।
ਠੀਕ ਹੈ।
ਹਾਂਜੀ।
ਅੱਛਾ, ਐਵੇਂ ਜਿਵੇਂ ਬਹੁਤਾ ਇਹ ਵੀ ਕਿਹਾ ਜਾਂਦਾ ਕਿ ਹਾਂ ਮਹੀਨਾ ਦੋ ਮਹੀਨੇ ਰੁੱਖ ਲਗਾਉਂਦੇ ਨੇ ਜ਼ਿਆਦਾ, ਜਿਵੇਂ ਜੂਨ ਜੁਲਾਈ ਹੋ ਗਿਆ, ਅਗਸਤ ਹੋ ਗਿਆ। ਤੁਸੀਂ ਫਿਰ ਸਾਰਾ ਸਾਲ ਮੁਹਿੰਮ ਚੱਲਦੀ ਹੈ ਇਹ ਸਰਦੀਆਂ 'ਚ, ਗਰਮੀਆਂ 'ਚ ਤੁਹਾਡੇ ਵੱਲੋਂ?
ਦੇਖੋ ਜੀ, ਆਪਾਂ ਆਕਸੀਜਨ ਸਾਰਾ ਸਾਲ ਲੈਂਦੇ ਹੈਗੇ। ਕੋਈ ਵੀ ਮਤਲਬ ਮੈਂ ਤਾਂ ਇਹ ਵੀ ਕਹਿੰਦਾ ਕਿ ਆਪਾਂ ਵਾਤਾਵਰਨ ਦਿਵਸ ਇਕੱਲੇ ਵਾਤਾਵਰਨ ਦਿਵਸ ਵਾਲੇ ਦਿਨ ਨਾ ਮਨਾਈਏ, ਰੋਜ਼ ਵਾਤਾਵਰਨ ਦਿਵਸ ਮਨਾਓ, ਕਿਉਂਕਿ ਆਪਾਂ ਹਰ ਘੰਟੇ ਹਰ ਸਕਿੰਟ ਆਕਸ ਸਾਹ ਲੈਂਦੇ ਹਾਂ। ਠੀਕ ਹੈ, ਸਾਹ ਆਪਾਂ ਨੂੰ ਰੁੱਖਾਂ ਤੋਂ ਹੀ ਮਿਲਣਾ ਹੈਗਾ।
ਅਤੇ ਇਹ ਸਾਰਾ ਸਾਲ ਮੇਰੇ ਵੱਲੋਂ ਡਰਾਈਵ ਚੱਲ ਰਹੀ ਹੈਗੀ ਇਹ, ਕਿਉਂਕਿ ਅਸੀਂ ਜਦੋਂ ਲਾਤਾ ਬੂਟਾਂ ਨੂੰ ਸੰਭਾਲਣਾ ਵੀ ਹੈ ਤਾਂ ਸਾਰਾ ਸਾਲ ਕੇਅਰ ਕਰਨੀ ਪਊਗੀ ਉਹਨਾਂ ਨੂੰ, ਬੱਚਿਆਂ ਵਾਂਗੂ ਪਾਲਣੇ ਪੈਂਦੇ ਨੇ, ਤਾਂ ਹੀ ਦਰਖਤ ਬਣਦੇ ਨੇ। ਤਾਂ ਹੀ ਹੁਣ ਤੱਕ ਹੁਣ ਤੱਕ ਅਸੀਂ ਚੌਦਾਂ ਹਜ਼ਾਰ ਪੰਜ ਸੌ ਤੋਂ ਵੱਧ ਰੁੱਖ ਲਗਾਏ ਨੇ, ਜੋ ਛੋਟੇ ਪੌਦੇ, ਉਹਨਾਂ 'ਚੋਂ ਦਸ ਹਜ਼ਾਰ ਤਾਂ ਹੀ ਦਰਖਤ ਬਣੇ ਨੇ ਜੋ ਅਸੀਂ ਸਾਰਾ ਸਾਲ ਉਹਨਾਂ ਦੀ ਕੇਅਰ ਕਰਦੇ ਹਾਂ, ਸੰਭਾਲ ਕਰਦੇ ਹਾਂ ਜੀ।
ਠੀਕ ਹੈ, ਬਿਲਕੁਲ। ਮਨਦੀਪ ਜੀ, ਕੀ ਕਹਿਣਾ ਚਾਹੋਗੇ ਹੋਰ ਨੌਜਵਾਨ ਵਰਗ ਨੂੰ, ਜਿਹੜੇ ਹੁਣ ਕਈ ਵਾਰੀ ਇਹ ਵੀ ਸੋਸ਼ਲ ਮੀਡੀਆ ਤੇ ਆਉਂਦਾ ਵੀ ਆਪਣੇ ਜਨਮ ਦਿਨ ਜਦੋਂ ਮਨਾਉਂਦੇ ਹੋ, ਆਪਣੀ ਐਨੀਵਰਸਰੀ ਮਨਾਉਂਦੇ ਹੋ, ਤਾਂ ਪੌਦੇ ਲਗਾਉਣੇ ਚਾਹੀਦੇ ਨੇ, ਵੀ ਦੂਜੇ ਲੋਟ ਕੇਕਾਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਪੌਦੇ ਲਗਾਓ, ਉਹੀ ਪੌਦੇ ਨੂੰ ਲਾ ਕੇ ਸਮਝ ਲਓ ਕੇਕ ਹੀ ਕੱਟਿਆ ਗਿਆ, ਵੀ ਐਵੇਂ ਜਿਵੇਂ ਵੀ ਬਹੁਤ ਮਤਲਬ ਸੁਝਾਅ ਦਿੱਤੇ ਜਾਂਦੇ ਨੇ।
ਦੇਖੋ ਜੀ, ਜਿਵੇਂ ਆਪਣਾ ਬਰਥਡੇ ਹੁੰਦਾ, ਐਨੀਵਰਸਰੀ ਹੁੰਦੀ ਹੈ, ਕੋਈ ਮਤਲਬ ਕਿਸ ਤਰ੍ਹਾਂ ਦਾ ਵੀ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਹੈਗਾ, ਤਾਂ ਜੋ ਆਪਣਾ ਜੋ ਆਪਾਂ ਕਿਸੇ ਵੀ ਤਰ੍ਹਾਂ ਨਾਲ ਉਸਨੂੰ ਸੈਲੀਬ੍ਰੇਟ ਕਰਦੇ ਹਾਂ ਉਹ ਕਰੋ, ਅਤੇ ਨਾਲ ਦੋ ਰੁੱਖ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਆਪਾਂ ਇੰਨਾ ਖਰਚਾ ਕਰਦੇ ਹਾਂ ਤਾਂ ਦੋ ਰੁੱਖ ਚਾਲੀ ਰੁਪਏ ਦੇ ਆ ਜਾਣਗੇ, ਵੀਹ ਰੁਪਏ ਦਾ ਇੱਕ ਤੁਹਾਨੂੰ ਬੂਟਾ ਵਧੀਆ ਨਰਸਰੀ ਤੋਂ ਮਿਲ ਜਾਏਗਾ, ਤਾਂ ਉਹਨਾਂ ਨੂੰ ਵੀ ਲਗਾਓ, ਉਹਨਾਂ ਨੂੰ ਵੀ ਵੱਡੇ ਕਰੋ ਨਾਲੋਂ ਨਾਲ। ਜਿਵੇਂ ਮੈਂ ਹਰ ਬੰਦੇ ਨੂੰ ਇਹੀ ਕਹਿੰਦਾ ਘਰ ਘਰ ਏ ਸੀ ਹੋ ਰਿਹਾ ਹੈਗਾ। ਅਗਰ ਆਪਾਂ ਏ ਸੀ ਤਾਂ ਉੱਪਰ ਚਾਲੀ ਪੰਜਾਹ ਹਜ਼ਾਰ ਰੁਪਏ ਖਰਚ ਦਿੰਦੇ ਹਾਂ, ਬੂਟੇ ਦੇ ਉੱਪਰ ਚਾਲੀ ਰੁਪਏ ਨਹੀਂ ਖਰਚਦੇ। ਅਗਰ ਮੈਂ ਤਾਂ ਇਹ ਵੀ ਕਹਿੰਦਾ ਵੀ ਏ ਸੀ ਲਾਉਂਦੇ ਹੋ ਤਾਂ ਨਾਲ ਇੱਕ ਤੁਸੀਂ ਦੋ ਰੁੱਖ ਵੀ ਲਾਓ, ਤਾਂ ਜਿਹਦੇ ਨਾਲ ਇਸ ਦਾ ਲੇਵਲ ਵੀ ਸਹੀ ਰਹਿ ਜੇ, ਕਿਉਂਕਿ ਏ ਸੀ ਵੱਧ ਮਤਲਬ ਹੀਟ ਵਾਰਮ ਹੀਟ ਕਰ ਰਹੇ ਨੇਗੇ ਇਨਵਾਇਰਮੈਂਟ ਨੂੰ, ਤਾਂ ਨਾਲ ਦੋ ਰੁੱਖ ਲਾ ਕੇ ਉਹਨਾਂ ਦੀ ਪਾਲਣਾ ਕੀਤੀ ਜਾਵੇ।
ਬਿਲਕੁਲ, ਜਿਵੇਂ ਆਪਾਂ ਦੇਖਦੇ ਹਾਂ ਬਹੁਤ ਹੁਮਸ ਵਾਲੇ ਦਿਨ ਚੱਲ ਰਹੇ ਨੇ, ਵੀ ਬਹੁਤ ਜ਼ਿਆਦਾ ਹੁਮਸ, ਕਿੰਨੀ ਗਰਮੀ ਪੈ ਰਹੀ ਆ, ਉਹ ਕੀ ਲੱਗਦਾ ਤੁਹਾਨੂੰ ਕਾਰਨ ਇਹੀ ਨੇ ਕਿ ਰੁੱਖ ਹਰਿਆਲੀ ਬਹੁਤ ਘੱਟ ਚੁੱਕੀ ਆ, ਏਸੀ ਬਹੁਤ ਵੱਧ ਚੁੱਕੇ ਨੇ, ਏਸੀ ਏਸੀ ਲੱਗੇ ਹੋਏ ਨੇ?
ਪਤਾ ਕਿਆ, ਤੁਹਾਨੂੰ ਵੱਡੇ ਚੈਨਲਾਂ 'ਤੇ ਦੇਖਣ ਨੂੰ ਮਿਲੇਗਾ, ਜੋ ਡਿਸਕਵਰੀ ਚੈਨਲ 'ਤੇ, ਉਹਦੇ ਵਿੱਚ ਆਪਾਂ ਨੂੰ ਪਤਾ ਲੱਗਿਆ ਕਿੰਨੀ ਹੀਟ ਹੋ ਰਹੀ ਹੈ ਉੱਥੇ। ਤਾਂ ਮਤਲਬ ਇਹ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ, ਅਗਰ ਆਪਾਂ ਨਾ ਇਸ ਨੂੰ ਕੰਟਰੋਲ ਕੀਤਾ ਤਾਂ ਜੋ ਵੱਡੇ ਵੱਡੇ ਗਲੇਸ਼ੀਅਰ ਬਰਫ਼ ਦੇ ਜੰਮ ਜੰਮੇ ਹੋਏ ਨੇ ਨਾ, ਉਹ ਜੰਮੇ ਰਹਿਣੇ ਚਾਹੀਦੇ ਨੇ। ਅਗਰ ਆਪਾਂ ਨੇ ਇਸ ਨੂੰ ਵਾਰਮ ਮਤਲਬ ਹੀਟ ਕਰਨੋਂ ਨਾ ਰੋਕਿਆ ਇਨਵਾਇਰਮੈਂਟ ਨੂੰ, ਤਾਂ ਗਲੇਸ਼ੀਅਰ ਪਿਘਲਣ ਲੱਗ ਜਾਣਗੇ। ਅਗਰ ਗਲੇਸ਼ੀਅਰ ਪਿਘਲਣਗੇ ਤਾਂ ਫਲੱਡ ਦਾ ਰੂਪ ਲੈ ਲੈਣਗੇ, ਤਾਂ ਫਲੱਡ ਜਦੋਂ ਆਉਣਗੇ ਤਾਂ ਮਤਲਬ ਸਾਰੀ ਦੁਨੀਆ ਹੀ ਖਤਰੇ ਦੇ ਵਿੱਚ ਪੈ ਸਕਦੀ ਹੈ। ਇਸ ਕਰਕੇ ਗਲੋਬਲ ਵਾਰਮਿੰਗ ਨੂੰ ਕੰਟਰੋਲ ਕਰਨ ਲਈ ਸਿਰਫ ਇੱਕ ਰੁੱਖ ਹੀ ਨੇ ਆਪਣੇ ਕੋਲੇ, ਲਾਸਟ ਵਿਕਲਪ, ਆਖਰੀ ਵਿਕਲਪ ਆਪਣੇ ਕੋਲੇ ਰੁੱਖ ਨੇ, ਜਿਸ ਦੇ ਨਾਲ ਆਪਾਂ ਸਾਰਾ ਸਿਸਟਮ ਸਹੀ ਕਰ ਸਕਦੇ ਹਾਂ। ਹਰ ਬੰਦੇ ਨੂੰ ਆਪਣੇ ਕੰਮਾਂ ਦੇ ਵਿੱਚੋਂ ਪੰਜ ਦਸ ਮਿੰਟ, ਅੱਧਾ ਘੰਟਾ ਰੁੱਖਾਂ ਵਾਸਤੇ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਵੱਧ ਤੋਂ ਵੱਧ ਰੁੱਖ ਲਗਾਓ, ਪਾਣੀ ਦੀ ਬੱਚਤ ਕਰੋ, ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖੋ। ਮੇਰਾ ਹਰ ਬੰਦੇ ਨੂੰ ਇਹੀ ਸੁਝਾਅ ਹੁੰਦਾ ਹੈਗਾ।
ਠੀਕ ਹੈ, ਬਿਲਕੁਲ ਜੀ। ਮਨਦੀਪ ਬਾਂਸਲ ਮੌਜੂਦ ਨੇ ਸਾਡੇ ਨਾਲ, ਜੋ ਲਗਾਤਾਰ ਇਹ ਕਹਿ ਰਹੇ ਨੇ ਕਿ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਕਿਉਂਕਿ ਜੇ ਗੱਲਬਾਤ ਕਰੀਏ ਅੱਜ ਜ਼ਰੂਰਤ ਆ, ਗਰਮੀ ਦਿਨੋਂ ਦਿਨ ਵੱਧ ਰਹੀ ਆ, ਟੈਂਪਰੇਚਰ ਦਿਨੋਂ ਦਿਨ ਵੱਧ ਰਿਹਾ, ਤੇ ਨੌਜਵਾਨ ਲਗਾਤਾਰ ਪਿਛਲੇ ਸੱਤ ਸਾਲਾਂ ਤੋਂ ਕਹਿ ਰਿਹਾ ਕਿ ਹਰ ਐਤਵਾਰ, ਹਰ ਸੰਡੇ ਨੂੰ ਟਾਈਮ ਕੱਢਿਆ ਜਾਂਦਾ ਰੁੱਖ ਲਗਾਉਣ ਲਈ ਅਤੇ ਉਹਨਾਂ ਦਾ ਪਾਲਣ ਪੋਸ਼ਣ। ਸਭ ਤੋਂ ਵੱਡੀ ਗੱਲ, ਸਭ ਤੋਂ ਵਧੀਆ ਗੱਲ ਇਹ ਲੱਗੀ ਕਿ ਪਾਲਣ ਪੋਸ਼ਣ ਕਰਨ ਲਈ ਵੀ ਮਨਦੀਪ ਬਾਂਸਲ ਨੌਜਵਾਨ ਆ, ਉਹ ਧਿਆਨ ਰੱਖਦਾ ਕਿ ਪੌਦਿਆਂ ਨੂੰ ਬੱਚਿਆਂ ਵਾਂਗ ਪਾਲਦਾ। ਮਨਦੀਪ ਜੀ, ਬਾਕੀ ਕਿਵੇਂ ਦੇਖਦੇ ਹੋ ਤੁਸੀਂ, ਇਸ ਵਾਰ ਵੀ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਨੇ, ਕਿਸਾਨ ਨੇ ਜਿਹੜੇ ਖੇਤਾਂ 'ਚ ਬਹੁਤ ਘੱਟ ਪੌਦੇ ਨੇ, ਕਿ ਮੋਟਰਾਂ ਤੇ ਲਗਾਉਣ, ਆਪਣੀਆਂ ਮੋਟਰਾਂ ਤੇ ਆਲੇ ਦੁਆਲੇ ਅੱਠ ਦਸ ਪੌਦੇ ਲਗਾਉਣੇ ਚਾਹੀਦੇ ਨੇ?
ਦੇਖੋ, ਸੀ ਐਮ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਨੇ।
ਅਤੇ ਅਗਰ ਆਪਾਂ ਕਿਸੇ ਚੀਜ਼ 'ਚ ਹੰਬਲਾ ਮਾਰਾਂਗੇ ਤਾਂ ਉਹਦਾ ਆਪਾਂ ਨੂੰ ਪਤਾ ਕੀ ਹੈ, ਕਿੱਥੇ ਕੁਛ ਵੀ ਨਹੀਂ ਹੋ ਰਿਹਾ। ਅਗਰ ਆਪਾਂ ਹੰਬਲਾ ਮਾਰਾਂਗੇ, ਜੇ ਸੌ ਪਰਸੈਂਟ ਨਹੀਂ ਤਾਂ ਹੰਬਲਾ ਮਾਰਨ ਨਾਲ ਪੰਜਾਹ ਪਰਸੈਂਟ ਤਾਂ ਹੋਣਗੇ ਨਾ। ਅਗਰ ਪੰਜਾਹ ਪਰਸੈਂਟ ਵੀ ਹੋ ਗਏ ਤਾਂ ਇਹਦਾ ਆਪਾਂ ਨੂੰ ਫਾਇਦਾ ਹੀ ਮਿਲੇਗਾ।
ਠੀਕ ਹੈ।
ਤਾਂ ਇਹ ਇੱਕ ਬਹੁਤ ਵਧੀਆ ਸੁਝਾਅ ਆ ਸੀ ਐਮ ਸਾਹਿਬ ਦਾ, ਸੀ ਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਕਿ ਹਰ ਬੰਦੇ ਨੂੰ ਆਪਣੀਆਂ ਮੋਟਰਾਂ ਦੇ ਉੱਪਰ, ਸਾਂਝੀਆਂ ਥਾਵਾਂ 'ਤੇ, ਸਰਕਾਰੀ ਜਗ੍ਹਾ 'ਤੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ।
ਜੀ,
ਸਰਕਾਰ ਨੂੰ ਵੀ, ਮਤਲਬ ਗੌਰਮੈਂਟ ਨੂੰ ਵੀ ਚਾਹੀਦਾ ਕਿ ਆਪਣੇ ਤੌਰ 'ਤੇ ਵੀ ਸ਼ਹਿਰ ਦੇ ਵਿੱਚ ਹੀ ਉਹ ਖਾਲੀ ਰਾਸਤੇ ਨੇ, ਸਰਕਾਰੀ ਜਗ੍ਹਾ ਨੇ, ਉਸ ਦੇ ਉੱਪਰ ਪ੍ਰਸ਼ਾਸਨ ਵੱਲੋਂ ਹੀ ਰੁੱਖ ਲਾਏ ਜਾਣ ਅਤੇ ਉਹਨਾਂ ਦੇ ਵਿੱਚ ਵਾਰ-ਵਾਰ ਪਾਣੀ ਪਵਾਇਆ ਜਾਵੇ, ਮਤਲਬ ਉਹਨਾਂ ਨੂੰ ਦਰੱਖਤ ਬਣਾਏ ਜਾ ਕੇ। ਇਸ ਨਾਲ ਸ਼ਹਿਰ ਹਰਾ ਭਰਾ ਹੋਏਗਾ ਅਤੇ ਪੋਲਿਊਸ਼ਨ ਜੋ ਹੈ ਉਹ ਘਟੇਗਾ ਅਤੇ ਸਾ ਮਤਲਬ ਹਰ ਬੰਦੇ ਨੂੰ ਸ਼ੁੱਧ ਆਕਸੀਜਨ ਮਿਲੇਗੀ।
ਬਿਲਕੁਲ। ਤੁਸੀਂ ਮੈਡੀਸਨ ਪੌਦੇ ਵੀ ਕਿਹਾ ਕਿ ਉਧਰ ਮੈਡੀਸਨ ਪੌਦੇ ਕਾਫੀ ਲੱਗੇ ਹੋਏ ਨੇ, ਆਪਾਂ ਉੱਥੇ ਵੀ ਦੇਖਦੇ ਹਾਂ ਕਿ ਮੈਡੀਸਨ ਪੌਦੇ ਕਿੱਥੇ ਲੱਗੇ ਹੋਏ ਨੇ।
ਹਾਂਜੀ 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 ਹਾਂਜੀ
ਮਨਦੀਪ ਜੀ, ਆਹ ਬੂਟੇ ਨੇ, ਵੱਡੇ ਵੱਡੇ ਬੂਟੇ ਨੇ, ਇਹ ਇਹ ਮੈਡੀਸਨ ਬੂਟੇ ਨੇ ਸਾਰੇ ਜਿਹੜੇ ਤੁਹਾਡੇ ਲਗਾਏ ਹੋਏ ਨੇ?
ਹਾਂਜੀ, ਇਹ ਮੈਡੀਸਨ ਵਾਲੇ ਪਲਾਂਟ ਨੇ, ਜਿਵੇਂ ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਹਾਰ ਸ਼ਿੰਗਾਰ ਦਾ ਹੈਗਾ, ਇਹ ਮੈਡੀਕੇਟਡ ਬੂਟਾ ਹੈਗਾ। ਇਹ ਅਰਜਨ ਹੋ ਗਿਆ, ਅਮਲਤਾਸ ਹੋ ਗਿਆ, ਪਿਲਕਨ ਹੋ ਗਿਆ, ਕਚਨਾਰ ਹੋ ਗਿਆ, ਸੁਹਾਂਜਣਾ ਹੋ ਗਿਆ ਜੀ, ਅਤੇ ਪਿੱਪਲ, ਬੋਹੜ, ਮਤਲਬ ਇਸ ਤਰ੍ਹਾਂ ਦੇ ਸਾਰੇ ਹੀ, ਨਿੰਮ ਹੋ ਗਿਆ, ਬਿੱਲ ਦੇ ਪੇੜ ਹੋ ਗਏ, ਅਤੇ ਇਸ ਤਰ੍ਹਾਂ ਦੇ ਬਹੁਤ ਵੱਡੀ ਮਤਲਬ ਇਹ ਇੱਕ ਪੂਰੀ ਉਹ ਹੈ।
ਬਿਲਕੁਲ। ਇੱਕ ਇੱਕ ਆਹ ਦੇਖ ਰਿਹਾ, ਇਹ ਪਿੱਪਲ ਦਾ ਬੂਟਾ ਇਹ?
ਨਹੀਂ, ਇਹ ਬੋਹੜ ਹੈ ਜੀ ਇਹ।
ਬੋਹੜ।
ਹਾਂਜੀ ਹਾਂਜੀ।
ਠੀਕ ਆ। ਪਹਿਲਾਂ ਇਹ ਪਿੰਡਾਂ 'ਚ ਦੇਖਣ ਨੂੰ ਬਹੁਤ ਵੱਡੇ ਵੱਡੇ ਬੋਹੜ ਹੁਣ ਵੀ ਦੇਖਣ ਨੂੰ ਮਿਲਦੇ ਨੇ ਕਈ ਵਾਰ ਹੈਗੇ ਨੇ, ਇਹ ਸਭ ਤੋਂ ਜ਼ਿਆਦਾ ਆਕਸੀਜਨ ਦਿੰਦੇ ਨੇ?
ਨਹੀਂ, ਬੋਹੜ ਸਭ ਤੋਂ ਵੱਧ ਆਕਸੀਜਨ ਨਹੀਂ ਦਿੰਦਾ, ਸਭ ਤੋਂ ਵੱਧ ਆਕਸੀਜਨ ਵਿੱਚ ਮੰਨਿਆ ਜਾਂਦਾ ਹੈਗਾ ਪਿੱਪਲ ਨੂੰ। ਪਰ ਜੋ ਬੋਹੜ ਹੈਗਾ ਇਹ ਮਤਲਬ ਇਹ ਇੱਕ ਤਾਂ ਮਤਲਬ ਉਹਨੂੰ ਠੰਡਾ ਰੱਖਦੇ ਨੇ ਕਿਉਂਕਿ ਇਹਦਾ ਪੱਤਾ ਬਹੁਤ ਮੋਟਾ ਹੁੰਦਾ ਹੈਗਾ, ਅਤੇ ਉਸ ਤੋਂ ਬਾਅਦ ਇਹ ਜੋ ਬੂਟੇ ਦੀ ਲਾਈਫ ਦੋ ਸੌ ਸਾਲ ਹੈਗੀ, ਦੋ ਸੌ ਸਾਲ ਤੋਂ ਵੀ ਪਲੱਸ ਹੈ।
ਠੀਕ ਹੈ,
ਕਈ ਜਗ੍ਹਾ ਤੁਸੀਂ ਦੇਖੋਗੇ ਦੋ ਦੋ ਤੋਂ ਦੋ ਸੌ ਤੋਂ ਤਿੰਨ ਸੌ ਸਾਲ ਦੇ ਲੱਗੇ ਹੋਏ ਨੇ ਪੁਰਾਣੇ, ਜੋ ਤਰਵੈਣੀ ਕਹਿੰਦੇ ਨੇ ਇਹਨੂੰ।
ਠੀਕ ਹੈ, ਠੀਕ ਹੈ, ਓਕੇ।
ਪਿੱਪਲ, ਬੋਹੜ, ਨਿੰਮ ਪੁਰਾਣੇ ਬਜ਼ੁਰਗ ਸੀ, ਉਹ ਤਰਵੈਣੀ ਲਾਉਂਦੇ ਸੀਗੇ ਉਹ। ਉਹ ਇਸ ਦੇ ਨਾਲ ਇਹਦੇ ਨੀਚੇ ਘੱਟੋ ਘੱਟ ਮੈਂ ਮਤਲਬ ਚਾਰ ਪੰਜ ਸੌ ਜਿੰਨੇ ਮਰਜ਼ੀ ਮਤਲਬ ਤੁਸੀਂ ਬੰਦੇ ਨੀਚੇ ਬੈਠ ਸਕਦੇ ਹੋ, ਫਿਰ ਵੀ ਪੂਰੀ ਮਤਲਬ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਏਗੀ।
ਜਾਣੀ ਕਿ ਵੱਧਦਾ ਫੁੱਲਦਾ ਬਹੁਤ ਆ, ਬਹੁਤ ਆਲੇ ਦੁਆਲੇ ਛਾਂ ਦਿੰਦਾ ਏ।
ਬਹੁਤ ਜ਼ਿਆਦਾ। ਇਹ ਲਾਈਫ ਵਾਲੇ ਬੂਟੇ ਨੇ ਜੀ, ਜਿਨ੍ਹਾਂ ਦੀ ਦੋ ਦੋ ਸੌ ਤੋਂ ਤਿੰਨ ਸੌ ਸਾਲ ਲਾਈਫ ਹੈ ਜੀ।
ਬਿਲਕੁਲ। ਤੇ ਆਹ ਆਹ ਬੂਟੇ ਲਾਏ ਨੂੰ ਜਿਹੜੇ ਦੇ ਨੀਚੇ ਆਪਾਂ ਖੜੇ ਆ, ਕਿੰਨਾ ਸਮਾਂ ਹੋ ਗਿਆ ਇਸ ਨੂੰ?
ਇਹ ਸੱਤ ਸਾਲ ਦਾ ਜੀ ਇਹ, ਜਿਵੇਂ ਇਹ ਬੋਹੜ ਦਾ ਬੂਟਾ ਤੁਸੀਂ ਦੇਖ ਰਹੇ ਹੋ, ਇਹ ਸੱਤ ਸਾਲ ਹੋ ਗਏ ਇਸ ਤਰ੍ਹਾਂ ਦੇ ਲੱਗਿਆ ਹੋਏ ਨੂੰ ਜੀ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ।
ਹਾਂਜੀ, ਕਿਉਂਕਿ
ਅੱਛਾ, ਹੌਲੀ ਹੌਲੀ ਇਹਨੇ ਵੱਡਾ, ਹੁਣ ਵੀ ਇਹ ਬਹੁਤ ਵਧੀਆ ਛਾਂ ਦੇ ਰਿਹਾ ਇੱਥੇ ਖੜਿਆ ਜਿੱਥੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਤੁਸੀਂ ਦੇਖ ਰਹੇ ਹੋਗੇ ਤਾਂ ਕੋਈ ਵੀ ਰੁੱਖ ਆ ਜਦੋਂ ਵੱਡਾ ਹੋਏਗਾ ਤਾਂ ਛਾਂ ਤਾਂ ਦੇਵੇਗਾ ਹੀ, ਇਸ ਦਾ ਪਲੱਸ ਪੁਆਇੰਟ ਮਿਲੇਗਾ ਹਰ ਬੰਦੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਯਾਨੀ ਕਿ ਤੁਸੀਂ ਇਹ ਵੀ ਸੋਚਦੇ ਹੋ ਵੀ ਜਦੋਂ ਪੌਦੇ ਲਗਾਏ ਜਾਣ, ਪੌਦੇ ਵੀ ਉਹ ਲਗਾਏ ਜਾਣ ਜਿਹਦਾ ਮਨੁੱਖਤਾ ਨੂੰ ਫਾਇਦਾ ਵੀ ਹੋਵੇ। ਜਿਵੇਂ ਕਈਆਂ ਦੀ ਛਾਂ ਹੁੰਦੀ ਹੈ ਕਿ ਛਾਂ ਬਹੁਤ ਠੰਡੀ ਹੈ ਜੀ, ਉਹ ਇਹ ਵੀ ਇਫੈਕਟ ਹੁੰਦਾ ਬੂਟਿਆਂ ਦਾ।
ਹਾਂਜੀ, ਦੇਖੋ ਆਪਣੇ ਮਤਲਬ ਦੇਸ਼ ਦੇ ਅਨੁਕੂਲ ਹੀ ਬੂਟੇ ਲਾਏ ਜਾਣ ਜੋ ਜਿਸ ਨੂੰ ਆਪਣੀ ਧਰਤੀ ਮੰਨਦੀ ਹੈਗੀ। ਜੋ ਆਪਣੇ ਦੇਸੀ ਬੂਟੇ ਨੇ, ਖਾਸ ਕਰਕੇ ਮੈਂ ਹਰ ਬੰਦੇ ਨੂੰ ਕਹਿਣਾ ਕਿ ਉਹੀ ਬੂਟੇ ਆਪਣੇ ਲਾਏ ਜਾਣ, ਵਿਦੇਸ਼ੀ ਬੂਟੇ ਨਾ ਲਾਏ ਜਾਣ। ਮਤਲਬ ਜਿਸ ਨੂੰ ਆਪਣੀ ਧਰਤੀ ਮੰਨਦੀ ਹੈ, ਜੋ ਆਪਣੇ ਵਾਤਾਵਰਨ ਦੇ ਅਨੁਕੂਲ ਨੇਗੇ ਬੂਟੇ। ਅਸੀਂ ਖਾਸ ਕਰਕੇ ਸਰਕਾਰੀ ਜਗ੍ਹਾ ਦੇ ਵਿੱਚ ਲਾਉਣੇ ਆ, ਪ੍ਰਾਈਵੇਟ ਨਹੀਂ ਲਗਾਉਂਦੇ ਹੈਗੇ।
ਠੀਕ ਹੈ
ਜਿਵੇਂ ਕੋਈ ਸਰਕਾਰੀ ਸਕੂਲ ਹੋ ਗਏ, ਸਟੇਡੀਅਮ ਹੋ ਗਿਆ, ਇੱਥੇ ਨੈਸ਼ਨਲ ਹਾਈਵੇ ਅਸੀਂ ਲਗਾਏ ਨੇਗੇ। ਪਿੰਡ ਫੱਗੂਵਾਲਾ ਤੋਂ ਤੁਹਾਨੂੰ ਦੱਸਿਆ ਵੱਡੀਵਾਲ ਤੱਕ ਚਾਰ ਹਜ਼ਾਰ ਰੁੱਖ ਨੈਸ਼ਨਲ ਹਾਈਵੇ 'ਤੇ ਲਾਇਆ। ਘਾਬਦਾਂ ਪੀ ਜੀ ਆਈ ਹੈਗਾ, ਉਹਦੇ ਅੰਦਰ ਡੇਢ ਸੌ ਰੁੱਖ ਲਾਇਆ ਹੋਇਆ ਜੀ।
ਜੀ,
ਪਟਿਆਲੇ ਸ਼ਹਿਰ ਦੇ ਵਿੱਚ ਐਨ ਆਈ ਐਸ ਖੇਡ ਅਕੈਡਮੀ ਆ, ਉਹਦੇ ਵਿੱਚ ਦੋ ਸੌ ਦੇ ਲਗਭਗ ਰੁੱਖ ਲਾਏ ਨੇ।
ਠੀਕ ਹੈ,
ਇੱਥੇ ਖੁੱਲ੍ਹੇ ਰਸਤੇ ਹੋ ਗਏ, ਸ਼ਮਸ਼ਾਨ ਘਾਟ ਹੋ ਗਿਆ ਅਤੇ ਸਰਕਾਰੀ ਸਕੂਲ ਹੋ ਗਏ, ਪਾਰਕ ਹੋ ਗਿਆ ਕੋਈ, ਇਸ ਤਰ੍ਹਾਂ ਕੋਈ ਵੀ ਸਰਕਾਰੀ ਜਗ੍ਹਾ ਅਸੀਂ ਉਹ ਸਿਲੈਕਟ ਕਰਕੇ ਲਾਉਂਦੇ ਜਿੱਥੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਅਤੇ ਮਤਲਬ ਜਿਸੇ ਜਿੱਥੇ ਕਿਸੇ ਨੂੰ ਮਤਲਬ ਕਿਸੇ ਦਾ ਕੋਈ ਲਾਗਾ ਦੇਗਾ ਨਹੀਂ, ਕੋਈ ਦਿੱਕਤ ਨਾ ਮੰਨੇ, ਉਹ ਜਗ੍ਹਾ ਸਿਲੈਕਟ ਕਰਕੇ ਉੱਥੇ ਲਗਾਉਂਦੇ ਹਾਂ।
ਠੀਕ ਹੈ, ਬਿਲਕੁਲ।
ਹਾਂਜੀ
ਤੁਹਾਡੀ ਮੁਹਿੰਮ ਜਾਰੀ ਰਹੇਗੀ, ਬਸ ਐਵੇਂ ਹੀ ਚੱਲੇਗਾ ਕੰਮ, ਹੁਣ ਲਗਾਈ ਜਾਣੇ ਨੇ ਤੁਸੀਂ ਤਾਂ ਫਿਰ।
ਹਾਂ, ਇਨ ਫਿਊਚਰ ਆਪਣੇ ਜੀਵਨ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਉ ਲਗਾਉਣ ਦਾ ਮਿਸ਼ਨ ਹੈ, ਆਖਰੀ ਸਾਹ ਤੱਕ ਰੁੱਖ ਲਗਾਵਾਂਗੇ ਜੀ।
ਜੀ ਬਿਲਕੁਲ ਜੀ।
ਹਾਂਜੀ।
ਨੌਜਵਾਨ ਮਨਦੀਪ ਬਾਂਸਲ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਇੱਕ ਵੱਡਾ ਉਪਰਾਲਾ ਅਤੇ ਨੌਜਵਾਨਾਂ ਨੂੰ ਇਸ ਤੋਂ ਇੱਕ ਉਹਨਾਂ ਦੇ ਜਜ਼ਬੇ ਨੂੰ ਦੇਖ ਕੇ ਸੋਚਣਾ ਚਾਹੀਦਾ, ਮਹਿਸੂਸ ਕਰਨਾ ਚਾਹੀਦਾ ਕਿ ਇੱਕ ਨੌਜਵਾਨ ਜਦੋਂ ਇੰਨੇ ਬੂਟੇ ਲਗਾ ਸਕਦਾ ਤਾਂ ਆਪਾਂ ਕਿਉਂ ਨਹੀਂ। ਹਰ ਮਨੁੱਖ ਨੂੰ, ਹਰ ਨੌਜਵਾਨ ਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ, ਇਹੀ ਨੌਜਵਾਨ ਮਨਦੀਪ ਬਾਂਸਲ ਦਾ ਕਹਿਣਾ, ਕਿਉਂਕਿ ਲਗਾਤਾਰ ਪਿਛਲੇ ਸੱਤ ਸਾਲਾਂ 'ਚ ਚੌਦਾਂ ਹਜ਼ਾਰ ਪੌਦਾ ਲਗਾ ਚੁੱਕੇ ਨੇ ਜਿਨ੍ਹਾਂ ਦਾ ਪਾਲਣ ਪੋਸ਼ਣ ਕਰਦੇ ਨੇ। ਅੱਜ ਉਹ ਪੌਦੇ ਵੱਡੇ ਵੱਡੇ ਹੋ ਚੁੱਕੇ ਨੇ, ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ ਅਤੇ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਇਹ ਮੁਹਿੰਮ ਨੂੰ ਅੱਗੇ ਵਧਾਵਾਂਗੇ ਅਤੇ ਇਹ ਮੁਹਿੰਮ ਰਾਹੀਂ ਰੁੱਖਾਂ ਦੀ ਗਿਣਤੀ ਲਗਾਤਾਰ ਵਧਾਉਂਦੇ ਰਹਾਂਗੇ। ਹੁਣ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਆਪਣੇ ਜੀਵਨ ਨੂੰ, ਆਪਣੇ ਵਾਤਾਵਰਨ ਨੂੰ ਵਧੀਆ ਤਰੀਕੇ ਨਾਲ ਕਰਨ ਲਈ, ਹਰਿਆ ਭਰਿਆ ਆਪਣਾ ਪੰਜਾਬ ਬਣਾਉਣ ਲਈ ਵੱਧ ਤੋਂ ਵੱਧ ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.